ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੈਂ ਹਾਂ surinder dalla ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ ਰਾਜੀਵ ਭਾਸਕਰ ਜੀ। ਭਾਸਕਰ ਸਾਹਿਬ, ਬਹੁਤ ਬਹੁਤ ਸਵਾਗਤ ਹੈ ਜੀ।
ਬਹੁਤ ਬਹੁਤ ਸ਼ੁਕਰੀਆ dalla ਸਾਹਿਬ।
Thank you so much, sir. Bhaskar Sahib, Congress ਦੀ ਉਮੀਦਵਾਰਾਂ ਦੀ ਸੂਚੀ ਕਿਸੇ ਵੇਲੇ ਵੀ ਆ ਸਕਦੀ ਹੈ। ਅੱਜ congress ਦੀ ਜਿਹੜੀ ਚੀਫ ਇਲੈਕਸ਼ਨ ਕਮੇਟੀ ਹੈ, CEC, ਅੱਜ ਉਹਦੀ ਬੈਠਕ ਹੋਈ ਹੈ। ਪ੍ਰਤਾਪ ਬਾਜਵਾ, ਰਾਜਾ ਵੜਿੰਗ ਨੂੰ ਉਚੇਚੇ ਤੌਰ ਤੇ ਅੱਜ delhi ਸੱਦਿਆ ਗਿਆ ਸੀ। ਨਾਮ ਫਾਈਨਲ ਕਰ ਦਿੱਤੇ ਗਏ ਨੇ ਲਗਭਗ ਸਾਰੀਆਂ ਸੀਟਾਂ ਤੇ, 7 ਦੀਆਂ 7 ਸੀਟਾਂ ਤੇ ਨਾਮ ਫਾਈਨਲ ਕਰ ਦਿੱਤੇ ਗਏ ਨੇ। ਸੂਚੀ ਕਿਸੇ ਵੇਲੇ ਵੀ ਆ ਸਕਦੀ ਹੈ ਔਰ ਜਿਹੜੇ ਨਾਮ ਵਿਚਾਰੇ ਗਏ ਪ੍ਰਮੁੱਖਤਾ ਦੇ ਨਾਲ, ਉਹ ਸਾਰੇ ਨਾਮਾਂ ਦਾ ਵੇਰਵਾ ਲਗਭਗ ਇਸ ਵਕਤ ਤੁਹਾਡੇ ਕੋਲ ਵੀ ਹੈ। ਇੱਕ ਤਾਂ ਉਹ ਸਾਰੇ ਨਾਮਾਂ ਤੇ ਚਰਚਾ ਕਰਾਂਗੇ ਜਿਨ੍ਹਾਂ ਨੂੰ ਟਿਕਟ ਮਿਲ ਸਕਦੀ ਹੈ, ਸੂਚੀ 'ਚ ਜਿਨ੍ਹਾਂ ਦਾ ਨਾਮ ਆ ਸਕਦਾ ਹੈ। ਦੂਜੇ ਪਾਸੇ ਇੱਕ ਬਹੁਤ ਵੱਡੀਆਂ ਚਰਚਾਵਾਂ ਚੱਲ ਰਹੀਆਂ ਸੀ ਕਿ ਸੁਖਬੀਰ badal ਬਠਿੰਡੇ ਤੋਂ ਚੋਣ ਲੜ ਸਕਦੇ ਨੇ, ਹਰਸਿਮਰਤ kaur badal ਬਠਿੰਡੇ ਤੋਂ ਨਹੀਂ ਲੜਨਗੇ। ਬਹੁਤ ਭਰੋਸੇਯੋਗ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਆਈ ਹੈ ਹੁਣੇ-ਹੁਣੇ, ਭਾਸਕਰ ਸਾਹਿਬ, ਸੁਖਬੀਰ badal ਕਿਸੇ ਕੀਮਤ ਤੇ ਇਸ ਵਾਰ ਚੋਣ ਨਹੀਂ ਲੜਨਗੇ। ਸਖਤ ਫੈਸਲੇ ਲੈਣ ਲਈ ਸੁਖਬੀਰ badal ਤਿਆਰ ਨੇ। ਬਠਿੰਡਾ ਤੋਂ ਹਰਸਿਮਰਤ kaur badal ਦਾ ਨਾਮ ਤੈਅ ਕਰ ਦਿੱਤਾ ਗਿਆ ਹੈ। ਇਹਦੇ ਨਾਲ ਨਾਲ ਕਈ ਸੀਟਾਂ ਜਿਨ੍ਹਾਂ ਤੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਹੋਣਾ ਹੈ, ਸੋਮਵਾਰ ਨੂੰ ਸ਼੍ਰੋਮਣੀ ਅਕਾਲੀ ਦਲ ਆਪਣੇ ਉਮੀਦਵਾਰਾਂ ਦੀ ਸੂਚੀ ਜਾਰੀ ਕਰ ਸਕਦਾ ਹੈ। ਸੋ ਕੱਲ ਸ਼੍ਰੋਮਣੀ ਅਕਾਲੀ ਦਲ ਦੇ ਉਮੀਦਵਾਰਾਂ ਦੀ ਸੂਚੀ ਵੀ ਆ ਸਕਦੀ ਹੈ। ਇਹ ਬਹੁਤ ਵੱਡੀ ਜਿਹੜੀ ਇਨਫੋਰਮੇਸ਼ਨ ਹੈ, ਇਹ ਇਸ ਵਕਤ ਇਹਦੇ ਉੱਪਰ ਡਿਸਕਸ਼ਨ ਕਰਨਾ ਬੜਾ ਜ਼ਰੂਰੀ ਹੈ। ਔਰ congress ਹਾਈ ਕਮਾਂਡ ਇਸ ਗੱਲ ਨੂੰ ਲੈ ਕੇ ਚਿੰਤਿਤ ਹੈ ਕਿ punjab 'ਚ ਬਗਾਵਤ ਕਿਉਂ ਹੋ ਰਹੀ ਹੈ। ਰਾਜਾ ਵੜਿੰਗ ਔਰ ਪ੍ਰਤਾਪ ਬਾਜਵਾ ਨੂੰ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ। ਦਵਿੰਦਰ ਯਾਦਵ ਜਿਹੜੇ ਪ੍ਰਭਾਰੀ ਨੇ, ਉਹਨਾਂ ਨੂੰ ਖਾਸ ਹਦਾਇਤਾਂ ਦਿੱਤੀਆਂ ਗਈਆਂ ਨੇ ਕਿ ਬਗਾਵਤ ਨੂੰ ਰੋਕੋ, ਵਲੰਟੀਅਰਸ, ਵਰਕਰਾਂ ਨੂੰ ਸੰਭਾਲੋ, ਲੀਡਰਾਂ ਨੂੰ ਪਾਰਟੀ ਛੱਡਣ ਤੋਂ ਰੋਕੋ। ਸੋ ਕਈ ਲੀਡਰ ਨੇ ਜਿਹੜੇ ਉਹਨਾਂ ਦਾ ਖਤਰਾ ਹੈ ਕਿ ਉਹ ਪਾਰਟੀ ਛੱਡ ਸਕਦੇ ਨੇ ਅਗਰ ਅਗਲੀਆਂ 7 ਸੀਟਾਂ ਦੇ ਵਿੱਚ congress ਦੀ ਹਾਈ ਕਮਾਂਡ ਨੇ ਅਜਿਹੇ ਚਿਹਰੇ ਉਤਾਰ ਦਿੱਤੇ ਜਿਨ੍ਹਾਂ ਬਾਰੇ ਕਿਸੇ ਨੇ ਸੋਚਿਆ ਨਹੀਂ ਹੋਣਾ। ਸੋ ਇਹ ਤਮਾਮ ਜਿਹੜੀਆਂ ਖਬਰਾਂ ਨੇ, ਇਹ ਬੜਾ ਦਿਲਚਸਪੀ ਦਾ ਕੇਂਦਰ ਬਣੀਆਂ ਹੋਈਆਂ ਨੇ। ਔਰ ਭਾਰਤੀ ਜਨਤਾ ਪਾਰਟੀ ਕੱਲ ਇੱਕ ਵਾਰ ਫੇਰ ਇੱਕ ਦੋ ਚਿਹਰਿਆਂ ਦੇ ਨਾਮ ਐਲਾਨ ਸਕਦੀ ਹੈ ਔਰ ਚਰਨਜੀਤ ਅਟਵਾਲ ਦੇ ਪੁੱਤਰ ਰਿੰਕੂ ਅਟਵਾਲ, ਇੰਦਰ ਇਕਬਾਲ ਸਿੰਘ ਅਟਵਾਲ, ਉਹਨਾਂ ਦਾ ਨਾਮ ਫੇਰ ਫਤਿਹਗੜ੍ਹ ਸਾਹਿਬ ਤੋਂ ਚੱਲਿਆ ਹੈ। ਸੋ ਅਜਿਹੇ ਹਾਲਾਤਾਂ ਦੇ ਵਿੱਚ ਕੀ ਕਰਮਜੀਤ ਚੌਧਰੀ ਫਤਿਹਗੜ੍ਹ ਸਾਹਿਬ ਭੇਜੇ ਜਾਣਗੇ ਜਾਂ ਰਿੰਕੂ ਅਟਵਾਲ ਭੇਜੇ ਜਾਣਗੇ, ਇਹ ਲਗਭਗ ਗੱਲ bjp ਦੇ ਵਿੱਚ ਵੀ ਨੇੜੇ ਲੱਗਦੀ ਜਾ ਰਹੀ ਹੈ। ਸੋ ਕਈ ਸੀਟਾਂ ਦਾ ਫੈਸਲਾ। ਭਾਸਕਰ ਸਾਹਿਬ, ਸਭ ਤੋਂ ਪਹਿਲਾਂ congress ਦੇ ਵਿੱਚ ਕਿਹੜੇ-ਕਿਹੜੇ ਨਾਮ ਅੱਜ ਐਲਾਨੇ ਜਾ ਸਕਦੇ ਨੇ? ਪਹਿਲੇ ਦੂਜੇ ਨੰਬਰ ਤੇ ਜਾਂ 2 ਨੰਬਰ ਤੇ ਕਿਹੜੇ-ਕਿਹੜੇ ਨਾਮ ਹੈ ਜਿਨ੍ਹਾਂ ਦੀ ਚਰਚਾ CEC ਦੀ meeting 'ਚ ਹੋਈ? ਉਮੀਦਵਾਰ ਸੰਭਾਵੀ ਕਿਹੜਾ ਹੋ ਸਕਦਾ ਹੈ?
ਦੇਖੋ, ਜਿੱਥੇ ਤੱਕ ਉਮੀਦਵਾਰਾਂ ਦੀ ਗੱਲ ਹੈਗੀ ਹੈ, ਸੈਂਟਰਲ ਇਲੈਕਸ਼ਨ ਕਮੇਟੀ ਦੀ meeting ਆਲਰੇਡੀ ਖਤਮ ਹੋ ਚੁੱਕੀ ਹੈ ਔਰ ਉਹਦੇ ਵਿੱਚ ਉਮੀਦਵਾਰਾਂ ਦੇ ਨਾਂ ਤੈਅ ਹੋ ਚੁੱਕੇ ਨੇ। ਲੇਕਿਨ ਮੀਡੀਆ ਵੀ ਇਸ ਗੱਲ ਨੂੰ ਬਾਰ-ਬਾਰ ਟੈਲੀਕਾਸਟ ਕਰ ਰਿਹਾ ਹੈ ਕਿ ਵੀ ਇੱਕ ਅੱਧ ਘੰਟੇ ਦੇ ਵਿੱਚ ਇਹ ਲਿਸਟ ਆ ਸਕਦੀ ਹੈ। ਮੇਰੇ ਖਿਆਲ ਨਾਲ ਜਦ ਇਹ ਗੱਲ ਕਹੀ ਗਈ ਸੀ, ਉਹਨੂੰ ਵੀ ਹੁਣ 3 ਤੋਂ ਵੱਧ ਘੰਟੇ ਹੋ ਚੁੱਕੇ ਨੇ ਜਦ ਤੱਕ ਇਹ ਲਿਸਟ ਨਹੀਂ ਆਈ। ਹੋ ਸਕਦਾ ਦੇਰ ਸ਼ਾਮ ਤੱਕ ਇਹ ਲਿਸਟ ਆ ਜਾਏ, ਪਰ ਲਿਸਟ ਰਿਲੀਜ਼ ਕਰਨ ਤੋਂ ਪਹਿਲੇ ਹਜੇ ਵੀ ਇੱਕ ਵਾਰ ਵਿਚਾਰ ਹੋ ਰਿਹਾ ਹੈ ਕਿ ਕਿਤੇ ਇਹ ਨਾਂ ਜਿਹੜੇ ਫਾਈਨਲਾਈਜ਼ ਕੀਤੇ ਨੇ, ਉਹਨਾਂ ਨਾਵਾਂ ਨੂੰ ਅਨਾਉਂਸ ਕਰਨ ਤੋਂ ਬਾਅਦ ਕਿਸੇ ਤਰੀਕੇ ਨਾਲ ਉਹਨਾਂ ਦਾ ਵਿਦਰੋਹ ਨਾ ਹੋਏ, ਵਿਰੋਧ ਨਾ ਹੋਏ, ਤੇ ਉਹਦੀ ਵੀ ਐਕਸਰਸਾਈਜ਼ ਪਹਿਲੇ ਹੀ ਸ਼ੁਰੂ ਕਰ ਦਿੱਤੀ ਗਈ ਹੈ। ਔਰ ਬਹੁਤ ਸਾਰੀ ਕਨਸਟੀਚੁਐਂਸੀਜ਼ ਦੇ ਵਿੱਚ ਜਿਨ੍ਹਾਂ ਨੂੰ ਟਿਕਟ ਦੇਣੀ ਹੈ, ਉਹਨਾਂ ਨੂੰ ਸੁਨੇਹੇ ਲਾ ਦਿੱਤੇ ਗਏ ਨੇ। ਐਦਾਂ ਦੇ ਹੀ ਸੁਨੇਹੇ ਦੀ ਗੱਲ ਕਰੀਏ ਤੇ ਕੁਝ ਕੈਂਡੀਡੇਟਸ ਦਾ ਸਾਡੇ ਨਾਲ ਵੀ ਰਾਬਤਾ ਕਾਇਮ ਹੋਇਆ, ਜਿਨ੍ਹਾਂ ਨੂੰ ਕਹਿ ਦਿੱਤਾ ਗਿਆ ਕਿ ਤੁਹਾਨੂੰ ਟਿਕਟ ਦੇ ਰਹੇ ਹਾਂ, ਤੁਸੀਂ ਆਪਣੀ ਤਿਆਰੀ ਕਰੋ। ਹੁਣ ਇਹਦੇ ਵਿੱਚ ਅਗਰ ਉਹਨਾਂ ਦਾ ਨਾਂ ਉਸ ਫਾਈਨਲ ਲਿਸਟ ਦੇ ਵਿੱਚ ਨਹੀਂ ਹੁੰਦਾ ਤਾਂ ਵੀ ਵਿਦਰੋਹ ਪੱਕਾ ਹੋਏਗਾ। ਤੇ ਇਸ ਕਰਕੇ ਅਸੀਂ ਇਹ ਮੰਨ ਕੇ ਚੱਲ ਰਹੇ ਹਾਂ ਕਿ ਜਿਨ੍ਹਾਂ ਕੈਂਡੀਡੇਟਸ ਨੂੰ, ਜਿਨ੍ਹਾਂ ਲੀਡਰਾਂ ਨੂੰ ਫੋਨ ਆ ਚੁੱਕੇ ਨੇ ਕਿ ਤੁਸੀਂ ਤਿਆਰੀ ਕਰੋ, ਉਹਨਾਂ ਦਾ ਨਾਂ ਤੇ ਘੱਟ ਤੋਂ ਘੱਟ ਇਸ ਲਿਸਟ ਦੇ ਵਿੱਚ ਜਦ ਅੱਜ ਹੋਏਗੀ, ਕੱਲ੍ਹ ਹੋਏਗੀ, ਵੈਸੇ ਤੇ ਅੱਜ ਹੋ ਜਾਣੀ ਚਾਹੀਦੀ ਹੈ, ਉਹਨਾਂ ਲੀਡਰਾਂ ਦਾ ਨਾਂ ਹੋਏਗਾ। ਫਿਰੋਜ਼ਪੁਰ ਤੋਂ ਸਭ ਤੋਂ ਜ਼ਿਆਦਾ ਅੱਗੇ ਚੱਲਣ ਵਾਲਾ ਨਾਂ ਜੇ congress ਦੀ ਗੱਲ ਕਰੀਏ, ਕਿਉਂਕਿ ਉੱਥੇ ਰਵਿੰਦਰ ਆਮਲਾ, ਉਹ ਕਦੀ ਭਾਜਪਾ ਦੇ ਵਿੱਚ ਉਹਨਾਂ ਦੀ ਜਾਣ ਦੀ ਗੱਲ ਚੱਲਦੀ ਹੈ ਔਰ congress ਦੇ ਵਿੱਚੋਂ ਵੀ ਉਹ ਟਿਕਟ ਭਾਲਦੇ ਨੇ, ਤੇ ਇਹ ਗੱਲ ਨਿਕਲ ਕੇ ਆਈ ਹੈ ਕਿ ਉੱਥੇ ਸ਼ੇਰ ਸਿੰਘ ਘੁਬਾਇਆ, ਜੋ ਪਿਛਲੇ 3 ਇਲੈਕਸ਼ਨਾਂ ਦੇ ਵਿੱਚ ਇਲੈਕਸ਼ਨ ਵੀ ਲੜ ਰਹੇ ਸੀਗੇ ਔਰ ਇੱਕ ਵਾਰ ਅਕਾਲੀ ਦਲ ਤੋਂ ਉੱਥੋਂ ਜਿੱਤੇ ਵੀ ਸੀਗੇ, ਤੇ ਉਹਨਾਂ ਦਾ ਨਾਂ ਸਭ ਤੋਂ ਉੱਤੇ ਚੱਲ ਰਿਹਾ।
ਜੀ
ਅਨੰਦਪੁਰ ਸਾਹਿਬ ਦੀ ਗੱਲ ਕਰੀਏ ਤੇ ਉੱਥੇ ਰਾਣਾ ਕੇਪੀ ਉਹਨਾਂ ਦਾ ਵੀ ਨਾਂ ਚੱਲ ਰਿਹਾ, ਤੇ ਦੂਜੇ ਰਾਣਾ ਯਾਨੀ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਪੁੱਤਰ ਦਾ ਨਾਂ ਵੀ ਉੱਥੇ ਚੱਲ ਰਿਹਾ। ਹੁਣ ਟਿਕਟ ਉੱਥੇ ਰਾਣਾ ਨੂੰ ਮਿਲਣੀ ਹੈ, ਰਾਣਾ ਕੇਪੀ ਉਹਨਾਂ ਨੂੰ ਮਿਲਦੀ ਹੈ ਜਾਂ ਰਾਣਾ ਇੰਦਰ ਪ੍ਰਤਾਪ ਨੂੰ ਮਿਲਦੀ ਹੈ, ਇਹ ਫਾਈਨਲ ਲਿਸਟ ਤੋਂ ਸਾਫ਼ ਹੋ ਜਾਏਗਾ। ਔਰ ਜੇ ਗੱਲ ਕਰੀਏ ਖਡੂਰ ਸਾਹਿਬ ਦੀ ਤੇ ਉੱਥੇ ਵੀ ਰਾਣਾ ਗੁਰਜੀਤ ਸਿੰਘ ਉਹਨਾਂ ਦੇ ਪੁੱਤਰ ਦਾ ਨਾਂ ਚੱਲ ਰਿਹਾ, ਯਾਨੀ ਦੋਨੋਂ ਸੀਟਾਂ ਦੇ ਨਾਮ ਚੱਲ ਰਿਹਾ। ਔਰ ਉੱਥੇ ਇੱਕ ਹੋਰ ਨਾਂ ਅੱਗੇ ਵਧਿਆ, ਕੁਲਬੀਰ ਜੀਰਾ, ਔਰ ਜਿਹਦੀ ਐਡਵੋਕੇਸੀ ਰਾਜਾ ਵੜਿੰਗ ਉਹਨਾਂ ਕਰ ਰਹੇ ਨੇ, ਯਾਨੀ ਫਾਈਨਲ ਬਾਜੀ ਕੌਣ ਮਾਰ ਕੇ ਜਾਂਦਾ ਉਹ ਅੱਗੇ ਚੱਲ ਕੇ ਦੇਖਣ ਨੂੰ ਮਿਲੇਗਾ। ਔਰ ਗੁਰਦਾਸਪੁਰ ਦੇ ਵਿੱਚ ਸੁਖਜਿੰਦਰ ਰੰਧਾਵਾ, ਸੁਖਜਿੰਦਰ ਰੰਧਾਵਾ ਉਹਨਾਂ ਹਜੇ ਵੀ ਫਰੰਟ ਰਨਰ ਦੇ ਵਿੱਚ ਹੈਗੇ ਆ, ਪਰ ਨਾਲ ਦੇ ਨਾਲ ਉੱਥੇ ਇੱਕ ਹੋਰ ਨਾਂ ਚੱਲ ਰਿਹਾ, ਉਹ ਹੈਗਾ ਸਵਰਨ ਸਲਾਰੀਆ, ਜਿਨ੍ਹਾਂ ਨੇ ਪਿਛਲੇ ਦਿਨਾਂ ਦੇ ਵਿੱਚ ਇਹ ਡਿਕਲੇਅਰ ਕੀਤਾ ਸੀਗਾ ਕਿ ਉਹ ਇਲੈਕਸ਼ਨ ਲੜਨਗੇ, ਔਰ ਮੈਨੂੰ ਲੱਗਦਾ ਉਹ AICC ਦੇ ਦਫ਼ਤਰ ਦੇ ਵਿੱਚ ਵੀ ਚੱਕਰ ਚੁੱਕਰ ਲਾ ਆਏ ਨੇ, ਹੋ ਸਕਦਾ ਉਹ ਬਾਜੀ ਮਾਰ ਜਾਣ। ਔਰ ਇੱਕ ਹੋਰ ਅਨੰਦਪੁਰ ਸਾਹਿਬ ਦੀ ਕਨਸਟੀਚੁਐਂਸੀ ਤੋਂ ਟਿਕਟ ਲੈਣ ਦਾ ਇੱਕ ਇੱਛੁਕ, ਉਹ ਵੀ AICC ਦੇ ਵਿੱਚ ਕਾਫੀ ਜ਼ਿਆਦਾ ਦੇਖਿਆ ਵੀ ਗਿਆ ਹੈ ਤੇ ਕਹਿੰਦੇ ਆ ਕਿ ਵੀ ਸਾਰਿਆਂ ਨਾਲ ਮੇਲ ਮਿਲਾਪ ਵੀ ਕਰਕੇ ਆ ਚੁੱਕੇ ਨੇ। ਉਹ ਪਹਿਲੇ ਭਾਜਪਾ 'ਚ ਗਏ ਸੀਗੇ, ਹੁਣ ਭਾਜਪਾ ਤੋਂ ਵਾਪਿਸ ਆ ਗਏ ਨੇ। ਮੈਂ ਬਲਬੀਰ sidhu ਉਹਨਾਂ ਦੀ ਗੱਲ ਕਰ ਰਿਹਾ, ਉਹ ਵੀ ਟਿਕਟ ਦੀ ਰੇਸ ਦੇ ਵਿੱਚ ਹੈਗੇ ਨੇ ਅਨੰਦਪੁਰ ਸਾਹਿਬ ਤੋਂ।
ਜੀ
ਹੁਣ ਉਸ ਤੋਂ ਬਾਅਦ ਆਪਾਂ ਜੀ ਕੁਝ ਕਹਿ ਰਹੇ ਸੀ।
ਜੀ ਜੀ ਅੰਗਦ ਸੈਣੀ ਉਹਨਾਂ ਦਾ ਨਾਮ ਵੀ ਖੂਬ ਚਰਚਾਵਾਂ ਦੇ ਵਿੱਚ ਵਿਚਾਰਿਆ ਗਿਆ ਸੀ ਦੀ meeting. ਹੁਣ ਬਾਜ਼ੀ ਕੌਣ ਮਾਰਦਾ ਭਾਸਕਰ ਸਾਹਿਬ, ਜਿਹੜੇ ਨਾਮ ਤੁਹਾਡੇ ਲਏ ਹੋਏ ਨੇ, ਮੈਨੂੰ ਲੱਗਦਾ ਇਹਨਾਂ ਦੇ ਵਿੱਚੋਂ ਹੀ ਕਿਸੇ ਨਾ ਕਿਸੇ ਦੀ ਲਾਟਰੀ ਨਿਕਲਦੀ।
ਜੀ ਬਿਲਕੁਲ। ਹੋਰ ਹੁਸ਼ਿਆਰਪੁਰ ਸੀਟ ਹਾਲਾਂਕਿ ਹੌਟ ਸੀਟ ਮੰਨਦੀ ਹੈ ਉਹ congress ਵਾਸਤੇ, ਲੇਕਿਨ congress ਉੱਥੋਂ ਕਿਹਨੂੰ ਟਿਕਟ ਦੇਗੀ, ਉਹਦੇ ਵਿੱਚ ਵੀ ਤਿੰਨ ਚਾਰ ਨਾਂ ਅੱਗੇ ਵਧ ਰਹੇ ਨੇ, ਪਰ ਉਹਨਾਂ ਨਾਵਾਂ ਦੇ ਵਿੱਚ ਕੋਈ ਬਹੁਤੀ ਹੈਰਾਨੀ ਵਾਲੀ ਗੱਲ ਨਹੀਂ ਹੈ, ਕਿਉਂਕਿ ਜਦ ਤੱਕ ਕਰਮਜੀਤ kaur ਚੌਧਰੀ ਉਹਨਾਂ ਨੇ bjp join ਨਹੀਂ ਕੀਤੀ ਸੀ, ਤਦ ਤੱਕ ਇਹ ਗੱਲਾਂ ਚੱਲ ਰਹੀ ਸੀ ਕਿ ਉਸ ਪਰਿਵਾਰ ਨੂੰ ਵੀ ਹੁਸ਼ਿਆਰਪੁਰ ਦੇ ਵਿੱਚ ਐਡਜਸਟ ਕੀਤਾ ਜਾ ਸਕਦਾ ਹੈ। ਪਰ ਨਹੀਂ, ਹੁਣ ਜਿੱਥੇ ਤੱਕ ਗੱਲਾਂ ਨਿਕਲ ਕੇ ਆਈਆਂ, ਉੱਥੇ ਮਹਿੰਦਰ ਸਿੰਘ ਕੇਪੀ ਉਹਨਾਂ ਦਾ ਵੀ ਨਾਂ ਚੱਲ ਰਿਹਾ, ਉਹ ਵੀ ਖਾਸ ਕਰਕੇ ਤਦ ਜਦ ਉਹਨਾਂ ਦੀ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ badal ਉਹਨਾਂ ਨਾਲ ਇੱਕ ਗੁਪਤ meeting ਹੋਈ ਸੀ। ਉਸ meeting ਦੇ ਵਿੱਚ ਜਲੰਧਰ ਦੀ ਟਿਕਟ ਦੇ ਵਾਸਤੇ ਇਹ ਗੱਲ ਚੱਲ ਰਹੀ ਸੀ ਜਾਂ ਫਿਰ ਹੁਸ਼ਿਆਰਪੁਰ ਦੀ ਟਿਕਟ ਵਾਸਤੇ ਇਹ ਗੱਲ ਚੱਲ ਰਹੀ ਸੀ। ਹਜੇ ਤੱਕ ਨਾ ਤੇ ਮਹਿੰਦਰ ਕੇਪੀ ਉਹਨਾਂ ਨੇ ਮੰਨਿਆ, ਨਾ ਹੀ ਅਕਾਲੀ ਦਲ ਦੇ ਸੂਤਰਾਂ ਨੇ ਮੰਨਿਆ ਕਿ ਕਿਸੇ ਗੱਲ ਦੇ ਉੱਤੇ ਕੋਈ ਫਾਈਨਲ ਡਿਸੀਜਨ ਹੋਇਆ। ਤੇ ਉਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ ਦੇ ਉੱਤੇ ਤੇ congress ਆਲਰੇਡੀ ਆਪਣੀ ਅਨਾਉਂਸ ਕਰ ਚੁੱਕੀ ਹੈ ਟਿਕਟ, ਜਿੱਥੇ ਡਾਕਟਰ ਅਮਰ ਸਿੰਘ ਉਹਨਾਂ ਨੂੰ ਉਹਨਾਂ ਨੇ ਰਿਪੀਟ ਕੀਤਾ ਹੈ। ਔਰ ਫਰੀਦਕੋਟ ਤੋਂ ਮੁਹੰਮਦ ਸਦੀਕ ਜਿਹੜੇ ਸਿਟਿੰਗ ਐਮਪੀ ਹੈ, ਉਹਨਾਂ ਦੀ ਟਿਕਟ ਕੱਟੇ ਜਾਣ ਦੀ ਸੰਭਾਵਨਾ ਹੈਗੀ ਹੈ, ਔਰ ਉੱਥੇ ਵੀ ਦੋ ਤਿੰਨ ਨਾਂ ਚੱਲਦੇ ਨੇ। ਸੁਖਵਿੰਦਰ ਡੈਨੀ ਉਹਨਾਂ ਦਾ ਤੁਸੀਂ ਪਹਿਲੇ ਵੀ ਗੱਲ ਕਰ ਚੁੱਕੇ ਹੋ, ਔਰ ਉਹਨਾਂ ਤੋਂ ਇਲਾਵਾ ਇੱਕ ਦੋ ਨਾਂ ਹੋਰ ਵੀ ਚੱਲ ਰਹੇ ਨੇ। ਪਰ ਜਦ ਤੱਕ ਅਸੀਂ ਇਹਨਾਂ ਨਾਵਾਂ ਦਾ ਚਰਚਾਵਾਂ ਕਰਦੇ ਹਾਂ, ਉਹ ਵੀ ਤਦ ਜਦ ਕਥਿਤ ਤੌਰ ਤੇ ਉਹ ਲਿਸਟ ਫਾਈਨਲ ਹੋ ਚੁੱਕੀ ਹੈ, ਤੇ ਇਹਨਾਂ ਨਾਵਾਂ ਦੇ ਵਿੱਚੋਂ ਹੀ ਇੱਕ ਨਾਂ ਕਿਸੇ ਵੀ ਕਨਸਟੀਚੁਐਂਸੀ ਦੇ ਵਿੱਚ ਅੱਗੇ ਵਧਾਇਆ ਜਾ ਸਕਦਾ। ਔਰ ਜਦ ਅੱਜ ਸ਼ਾਮ ਨੂੰ ਜਾਂ ਫਿਰ ਕੱਲ ਸਵੇਰੇ ਜਿੱਦਾਂ ਵੀ ਇਹ ਲਿਸਟ ਆਉਂਦੀ ਹੈ, ਜਦ ਅਸੀਂ ਰਾਬਤਾ ਕਾਇਮ ਕਰਾਂਗੇ ਆਪਣੇ ਦਰਸ਼ਕਾਂ ਨਾਲ, ਤੇ ਉਹ ਇਹਨਾਂ ਨਾਵਾਂ ਦੇ ਵਿੱਚੋਂ ਇੱਕ ਨਾਂ ਹੋਏਗਾ, ਐਦਾਂ ਦੀ ਬਿਲਕੁਲ ਉਮੀਦ ਵੀ ਹੈਗੀ ਹੈ, ਔਰ ਇਸ ਤਰ੍ਹਾਂ ਲੱਗਦਾ ਹੈ ਕਿ ਉਮੀਦ ਦੇ ਉੱਤੇ ਇਹ ਗੱਲ ਖਰੀ ਵੀ ਉਤਰੇਗੀ।
ਬਿਲਕੁਲ ਜੀ। ਸੋ ਕਈ ਵੱਡੇ ਵੱਡੇ ਨਾਮ ਨੇ ਜਿਹੜੇ ਉਹ ਉੱਭਰ ਕੇ ਆਏ ਨੇ। ਸ਼ੇਰ ਸਿੰਘ ਘੁਬਾਇਆ, ਭਾਸਕਰ ਸਾਹਿਬ, ਦੋ ਵਾਰ ਸ਼੍ਰੋਮਣੀ ਅਕਾਲੀ ਦਲ ਵੱਲੋਂ ਲਗਾਤਾਰ ਜਿੱਤੇ, 2009 ਚ ਜਿੱਤੇ, ਜਗਮੀਤ ਬਰਾੜ ਨੂੰ ਹਰਾਇਆ, ਫਿਰ 2014 ਦੇ ਵਿੱਚ ਵੀ ਉਹ ਜਿੱਤੇ ਜਦੋਂ ਉਹਨਾਂ ਨੇ ਸੁਨੀਲ ਜਾਖੜ ਨੂੰ ਹਰਾਇਆ। ਸੋ ਸੁਨੀਲ ਜਾਖੜ ਵੀ ਸ਼ੇਰ ਸਿੰਘ ਘੁਬਾਇਆ ਦੇ ਹੱਥੋਂ ਹਾਰ ਚੁੱਕੇ ਨੇ ਫਿਰੋਜ਼ਪੁਰ ਦੇ ਵਿੱਚ। ਔਰ ਪਿਛਲੀ ਵਾਰੀ ਸੁਖਬੀਰ ਸਿੰਘ badal ਫਿਰੋਜ਼ਪੁਰ ਤੋਂ ਲੜੇ, ਇਸ ਵਾਰ ਸੁਖਬੀਰ ਸਿੰਘ badal ਨਹੀਂ ਲੜਨਗੇ। ਬੜੀ ਦਿਲਚਸਪ ਗੱਲ ਸਾਹਮਣੇ ਆਈ ਹੈ। ਇੱਕ ਬਹੁਤ ਭਰੋਸੇਯੋਗ ਲੀਡਰ ਨੇ, ਮੈਂ ਉਸ ਲੀਡਰ ਦਾ ਨਾਂ ਨਹੀਂ ਲੈਂਦਾ, ਮੈਨੂੰ ਉਸ ਲੀਡਰ ਦਾ ਨਾਮ ਪਤਾ ਹੈ। ਉਹ ਲੀਡਰ ਕਹਿੰਦਾ ਕਿ ਪਿਛਲੀ ਵਾਰੀ ਜਿਹੜੀ ਟਿਕਟ ਮਿਲੀ ਸ਼ੇਰ ਸਿੰਘ ਘੁਬਾਇਆ ਨੂੰ, ਉਹ congress ਪਾਰਟੀ ਦੇ ਵਿੱਚ ਮੌਜੂਦਾ ਸਰਕਾਰ ਵੇਲੇ captain amrinder ਸਿੰਘ ਔਰ ਉਸ ਵੇਲੇ ਦੇ ਪ੍ਰਧਾਨ ਦੇ ਭਾਰੀ ਵਿਰੋਧ ਦੇ ਬਾਵਜੂਦ ਮਿਲੀ। ਸੋ ਉਦੋਂ ਕਿਉਂਕਿ ਸੁਨੀਲ ਜਾਖੜ ਵੀ ਇੱਕ ਵਾਰ ਹਾਰੇ ਸੀ ਸ਼ੇਰ ਸਿੰਘ ਘੁਬਾਇਆ ਤੋਂ, ਉਹ congress ਦੇ ਪ੍ਰਧਾਨ ਸੀ, captain amrinder ਸਿੰਘ ਮੁੱਖ ਮੰਤਰੀ ਸੀ। captain amrinder ਸਿੰਘ ਚਾਹੁੰਦੇ ਸੀ ਕਿ ਟਿਕਟ ਮਿਲੇ ਰਾਣਾ ਸੋਢੀ ਉਹਨਾਂ ਨੂੰ, ਜਿਹੜੇ ਉਹਨਾਂ ਦੇ ਨਜ਼ਦੀਕੀ ਦੋਸਤ ਵੀ ਨੇ। ਰਾਣਾ ਸੋਢੀ ਵੀ ਵੱਡੇ ਲੀਡਰ ਨੇ, ਹੁਣ bjp 'ਚ ਚਲੇ ਗਏ, ਹੁਣ ਉਹ bjp 'ਚ ਵੀ ਦਾਅਵੇਦਾਰ ਨੇ। ਸੋ captain amrinder ਨਹੀਂ ਸੀ ਚਾਹੁੰਦੇ ਕਿ ਘੁਬਾਇਆ ਉਹਨਾਂ ਨੂੰ ਟਿਕਟ ਮਿਲੇ। ਔਰ ਸ਼ੇਰ ਸਿੰਘ ਘੁਬਾਇਆ ਉਹਨਾਂ ਨਾਲ ਮੇਰੀ ਗੱਲ ਹੋਈ, ਉਹ ਕਹਿੰਦੇ ਰਾਹੁਲ ਗਾਂਧੀ ਨੇ ਮੈਨੂੰ ਟਿਕਟ ਦਿੱਤੀ।
ਹੁਣ ਜਦੋਂ ਸ਼ੇਰ ਸਿੰਘ ਘੁਬਾਇਆ ਕਹਿੰਦੇ ਮੈਨੂੰ ਰਾਹੁਲ ਗਾਂਧੀ ਨੇ ਟਿਕਟ ਦਿੱਤੀ, ਤੇ ਇਹ ਵੀ ਚਰਚਾਵਾਂ ਨੇ ਕਿ ਪਿਛਲੀ ਵਾਰੀ ਸ਼ੇਰ ਸਿੰਘ ਘੁਬਾਇਆ ਦੇ ਹੱਕ ਦੇ ਵਿੱਚ captain amrinder ਸਿੰਘ ਨਹੀਂ ਸੀ, ਔਰ ਇੱਥੋਂ ਤੱਕ ਗੱਲਾਂ ਸਾਹਮਣੇ ਆਈਆਂ ਨੇ ਕਿ navjot Singh sidhu ਉੱਥੇ ਚੋਣ ਪ੍ਰਚਾਰ ਨਾ ਕਰ ਸਕਣ, navjot Singh sidhu ਨੂੰ ਵੀ ਰੋਕ ਦਿੱਤਾ ਗਿਆ ਸ਼ੇਰ ਸਿੰਘ ਘੁਬਾਇਆ ਦੇ ਹੱਕ 'ਚ ਪ੍ਰਚਾਰ ਕਰਨ ਦੇ ਲਈ। ਇਹ ਗੱਲ ਸ਼ੇਰ ਸਿੰਘ ਘੁਬਾਇਆ ਉਹਨਾਂ ਨੇ ਆਪ ਮੇਰੇ ਨਾਲ ਸਾਂਝੀ ਕੀਤੀ ਕਿ navjot Singh sidhu ਨੇ ਪ੍ਰਚਾਰ ਚ ਆਉਣਾ ਸੀ, ਪਰ ਉਹਨਾਂ ਨੂੰ ਰੋਕ ਦਿੱਤਾ ਗਿਆ, ਹੈਲੀਕਾਪਟਰ ਖਰਾਬ ਹੋ ਗਿਆ ਜਾਂ ਕੋਈ ਨਾ ਕੋਈ ਰੋੜਾ ਅਟਕਾਇਆ ਗਿਆ। ਪਰ ਸ਼ੇਰ ਸਿੰਘ ਘੁਬਾਇਆ ਪਿਛਲੀ ਵਾਰੀ ਨਹੀਂ ਜਿੱਤ ਸਕੇ। ਹਾਲਾਂਕਿ ਵੋਟਾਂ ਪਿਛਲੀ ਵਾਰੀ ਵੀ ਸ਼ੇਰ ਸਿੰਘ ਘੁਬਾਇਆ ਉਹਨਾਂ ਨੇ ਵਾਹਵਾ ਹਾਸਲ ਕੀਤੀਆਂ, 4,34,000, 37% ਵੋਟਾਂ ਉਹ ਹਾਸਲ ਕਰ ਗਏ ਸੀ। ਸੋ ਹੁਣ ਇੱਕ ਵਾਰ ਫੇਰ ਸ਼ੇਰ ਸਿੰਘ ਘੁਬਾਇਆ ਲਗਭਗ ਨੰਬਰ 1 ਤੇ ਨੇ, ਕਿਉਂਕਿ ਪਿਛਲੀਆਂ 3 ਚੋਣਾਂ ਸ਼ੇਰ ਸਿੰਘ ਘੁਬਾਇਆ ਨੇ ਲਗਾਤਾਰ ਲੜੀਆਂ, 2 ਜਿੱਤੇ, 9 ਤੇ 14 ਚ ਜਿੱਤੇ, ਔਰ ਉੱਥੇ ਰਾਏ ਸਿੱਖ ਭਾਈਚਾਰੇ ਦੀ ਵੋਟ 4.5 ਲੱਖ, 4,75,000 ਤੋਂ 5 ਲੱਖ ਦੇ ਵਿੱਚ ਹੈ, ਔਰ ਰਾਏ ਸਿੱਖ ਭਾਈਚਾਰੇ ਦੀ ਵੋਟ ਇੱਕ ਬਹੁਤ ਵੱਡਾ ਡਿਸਾਈਡਿੰਗ ਫੈਕਟਰ ਮੰਨਿਆ ਜਾਂਦਾ ਹੈ। ਜਦੋਂ ਜਲਾਲਾਬਾਦ ਵੀ ਲੜਦੇ ਸੀ ਸ਼ੇਰ ਸਿੰਘ ਘੁਬਾਇਆ ਤੇ ਜਿੱਤ ਜਾਂਦੇ ਸੀ। ਸੋ ਇਸ ਕਰਕੇ ਅਕਾਲੀ ਦਲ ਛੱਡਣ ਤੋਂ ਬਾਅਦ ਪਿਛਲੀ ਵਾਰੀ congress ਤੋਂ ਨਹੀਂ ਜਿੱਤ ਸਕੇ, ਪਰ ਇਸ ਵਾਰ ਅਗਰ ਸੁਖਬੀਰ badal ਸਾਹਮਣੇ ਨਹੀਂ ਤੇ ਸ਼ੇਰ ਸਿੰਘ ਘੁਬਾਇਆ ਦੀ ਫਿਰੋਜ਼ਪੁਰ ਚ ਮੈਨੂੰ ਲੱਗਦਾ ਟਿਕਟ congress ਦੀ ਕੱਟਣੀ ਔਖੀ ਲੱਗਦੀ ਹੈ। ਸ਼ੇਰ ਸਿੰਘ ਘੁਬਾਇਆ ਰਾਏ ਸਿੱਖ ਬਰਾਦਰੀ ਨੂੰ ਸੰਬੰਧ ਰੱਖਦੇ ਨੇ ਔਰ OBC ਚਿਹਰਾ, ਸ਼ੇਰ ਸਿੰਘ ਘੁਬਾਇਆ ਵੀ ਇੱਕ OBC ਚਿਹਰੇ ਦੇ ਤੌਰ ਤੇ ਉਮੀਦਵਾਰ ਹੋ ਸਕਦੇ ਨੇ। ਬਾਕੀ ਵੇਖਦੇ ਹਾਂ ਕਿ congress ਪਾਰਟੀ ਦੀ ਸੂਚੀ ਦੇ ਵਿੱਚ ਜਦੋਂ ਨਾਮ ਆਉਂਦਾ ਤੇ ਫਿਰੋਜ਼ਪੁਰ ਦੇ ਸਮੀਕਰਨ ਕੀ ਬਣਦੇ ਨੇ। ਭਾਸਕਰ ਸਾਹਿਬ, ਬਠਿੰਡੇ ਤੇ ਵਾਪਸ ਆ ਜਾਈਏ, ਕਹਿੰਦੇ ਹਰਸਿਮਰਤ kaur badal ਦਾ ਹੀ ਨਾਮ ਲਗਭਗ ਤੈਅ ਕਰ ਦਿੱਤਾ ਗਿਆ ਹੈ। ਸੁਖਬੀਰ badal ਚੋਣ ਲੜਾਉਣਗੇ, ਸਖਤ ਫੈਸਲੇ ਲੈਣਗੇ, ਸੂਚੀ ਵੀ ਸੋਮਵਾਰ ਨੂੰ ਜਾਰੀ ਕਰ ਸਕਦੇ ਨੇ 3 ਉਮੀਦਵਾਰਾਂ ਦੀ। ਸੋ ਹਰਸਿਮਰਤ badal ਦਾ ਹੁਣ ਬਠਿੰਡੇ 'ਚ ਲਗਭਗ ਤੈਅ ਹੈ। ਹਰਸਿਮਰਤ badal ਨੇ ਵੀ ਕਿਹਾ ਸੀ ਮੈਂ ਲੜਾਂਗੀ ਤਾਂ ਬਠਿੰਡੇ ਤੋਂ, ਨਹੀਂ ਤਾਂ ਕਿਤੋਂ ਨਹੀਂ। ਇਹਦਾ ਮਤਲਬ ਹੈ ਕਿ ਹੁਣ ਅਕਾਲੀ ਦਲ ਲਗਭਗ ਬਠਿੰਡੇ ਦੀ ਤਸਵੀਰ ਸਾਫ਼ ਦੇਖ ਰਿਹਾ।
ਦੇਖੋ, ਅਕਾਲੀ ਦਲ ਦੀ ਗੱਲ ਕਰੀਏ ਤੇ 3 ਦਿਨ ਪਹਿਲੇ ਹਰਸਿਮਰਤ kaur badal ਉਹਨਾਂ ਦਾ ਇੱਕ ਬਿਆਨ ਆਇਆ ਸੀ ਕਿ ਮੈਂ ਲੜੂੰਗੀ ਤੇ ਬਠਿੰਡਿਓਂ ਲੜੂੰਗੀ, ਨਹੀਂ ਤੇ ਨਹੀਂ ਲੜੂੰਗੀ। ਹਾਲਾਂਕਿ ਬਠਿੰਡੇ ਤੋਂ ਲੜੇ ਜਾਣ ਦੇ ਉੱਤੇ ਜਿਹੜਾ ਸਵਾਲੀਆ ਨਿਸ਼ਾਨ ਲੱਗਿਆ ਸੀਗਾ ਉਹਦਾ ਕੋਈ ਮਤਲਬ ਨਹੀਂ ਸੀ, ਮੀਡੀਆ ਨੇ ਹੀ ਲਾਇਆ ਸੀਗਾ। ਔਰ ਖਾਸ ਕਰਕੇ ਜਦ congress ਨੇ ਇਹ ਟਿਕਟ ਜੀਤ ਮਹਿੰਦਰ sidhu ਉਹਨਾਂ ਨੂੰ ਦਿੱਤੀ ਤੇ ਤਾਂ ਵੀ ਲੱਗਦਾ ਸੀਗਾ ਕਿ ਹੁਣ ਤੇ ਹਰਸਿਮਰਤ kaur badal ਉਹਨਾਂ ਉੱਥੋਂ ਜ਼ਰੂਰ ਲੜਨਗੇ। ਹੁਣ ਦੇਖੋ ਉੱਥੇ ਸਿਸਟਮ ਕੀ ਬਣ ਰਿਹਾ। ਹੁਣ ਅਕਾਲੀ ਦਲ ਦੇ ਕੈਂਡੀਡੇਟ ਅਨਾਉਂਸ ਹੋਣ ਤੋਂ ਬਾਅਦ ਮੈਨੂੰ ਇਹ ਲੱਗਦਾ ਕਿ ਪੂਰੇ ਮੈਚ ਦੇ ਸਾਰੇ ਪਲੇਅਰ ਇੱਕ ਦੂਜੇ ਦੇ ਪ੍ਰਤੀਦਵੰਦੀ ਉਹ ਸਾਰੇ ਫਿੱਟ ਹੋ ਜਾਣਗੇ। ਜੀਤ ਮਹਿੰਦਰ sidhu ਉਹਨਾਂ ਦੀ ਵੀ ਪ੍ਰਿਸ਼ਠ ਭੂਮੀ ਅਕਾਲੀ ਦਲ ਤੋਂ ਰਹਿ ਕੇ ਆਏ ਨੇ, 6 ਮਹੀਨੇ ਪਹਿਲੇ ਉਹਨਾਂ ਨੇ ਜੁਆਇਨ ਕੀਤੀ ਹੈ, ਹੁਣ ਦੁਬਾਰਾ ਉਹ congress. ਉਸ ਤੋਂ ਇਲਾਵਾ ਜਿਹੜੀ ਦੂਜੇ ਕੈਂਡੀਡੇਟ ਹੈਗੇ ਨੇ bjp ਦੇ ਪਰਮਪਾਲ kaur ਮਲੂਕਾ, ਉਹ ਵੀ ਅਕਾਲੀ ਦਲ ਦੀ ਬੈਕਗ੍ਰਾਉਂਡ ਤੋਂ ਹੀ ਆਏ ਨੇ। ਤੇ ਉਸ ਤੋਂ ਇਲਾਵਾ ਲੱਖਾ ਸਿਧਾਣਾ, ਜਿਹੜੇ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਕੈਂਡੀਡੇਟ ਨੇ, ਉਹਨਾਂ ਦੀ ਵੀ ਬੈਕਗ੍ਰਾਉਂਡ ਅਕਾਲੀ ਵੋਟ ਦੀ ਹੈ। ਔਰ ਇੱਥੇ ਤੱਕ ਕਿ aam aadmi ਪਾਰਟੀ ਦੇ ਵੀ ਜਿਹੜੇ ਕੈਂਡੀਡੇਟ ਹੈਗੇ ਨੇ ਗੁਰਮੀਤ ਖੁੱਡੀਆਂ, ਉਹਨਾਂ ਦਾ ਵੀ ਬੈਕਗ੍ਰਾਉਂਡ ਅਕਾਲੀ ਦਲ ਨਾਲ ਹੀ ਰਿਹਾ। ਹੁਣ ਐਦਾਂ ਦੇ ਹਾਲਾਤ ਦੇ ਵਿੱਚ ਯਾਨੀ ਸਾਰੇ ਕੈਂਡੀਡੇਟਸ ਦਾ ਬੈਕਗ੍ਰਾਉਂਡ ਅਗਰ ਅਕਾਲੀ ਹੋਏ ਤੇ ਉਹਦੇ ਵਿੱਚ ਹਰਸਿਮਰਤ kaur badal ਉਹਨਾਂ ਨੂੰ ਕਿੰਨਾ ਕੁ ਹੁੰਗਾਰਾ ਮਿਲੇਗਾ? ਇਹਦੇ ਉੱਤੇ 2 ਦਿਨ ਤੋਂ ਲਗਾਤਾਰ ਮੀਡੀਆ ਦੇ ਵਿੱਚ ਕਿਆਸ ਲਗਾਏ ਜਾ ਰਹੇ ਸੀਗੇ ਕਿ ਹੁਣ ਸੁਖਬੀਰ ਸਿੰਘ badal ਉਹਨਾਂ ਆਪ ਕਮਾਨ ਸੰਭਾਲਣਗੇ, ਉਹ ਵੀ ਖਾਸ ਕਰਕੇ ਤਦ ਜਦ ਪਿਛਲੇ ਦਿਨਾਂ ਦੇ ਵਿੱਚ ਸੁਖਬੀਰ ਸਿੰਘ badal ਉਹਨਾਂ ਨੇ ਮੀਡੀਆ ਦੇ ਨਾਲ ਗੱਲਬਾਤ ਕਰਦੇ ਹੋਏ ਇਸ ਗੱਲ ਨੂੰ ਸਾਫ਼ ਕਰਤਾ ਸੀਗਾ ਕਿ ਵਨ ਫੈਮਿਲੀ ਵਨ ਟਿਕਟ। ਦੂਜੀ ਗੱਲ, ਉਹਨਾਂ ਨੇ ਆਪਣੇ ਬਾਰੇ 'ਚ ਸਾਫ਼ ਤੌਰ ਤੇ ਇਹੀ ਗੱਲ ਕੀਤੀ ਸੀ ਕਿ ਉਹ ਇਲੈਕਸ਼ਨ ਨਹੀਂ ਲੜਨਗੇ। ਪਰ ਉਸ ਤੋਂ ਬਾਅਦ ਵੀ 2 ਦਿਨਾਂ ਤੋਂ ਜਿਸ ਤਰੀਕੇ ਨਾਲ ਇਹ ਗੱਲ ਚੱਲ ਰਹੀ ਸੀ ਵੀ ਸੁਖਬੀਰ ਸਿੰਘ badal ਉਹਨਾਂ ਲੜਨਗੇ ਬਠਿੰਡੇ ਤੋਂ, ਉਸ ਗੱਲ ਦੇ ਉੱਤੇ ਵਿਰਾਮ ਲਾਉਣ ਵਾਸਤੇ ਜਿਹੜੀ ਤੁਸੀਂ ਹੁਣੇ ਗੱਲ ਦੱਸੀ ਹੈ ਕਿ ਅਕਾਲੀ ਦਲ ਦੇ ਕਾਫੀ ਇੱਕ ਵੱਡੇ ਸੂਤਰ ਨੇ ਇਹ ਗੱਲ ਦੱਸੀ ਕਿ ਸੁਖਬੀਰ ਸਿੰਘ badal ਉਹਨਾਂ ਦੀ ਜਿਹੜੀ ਇਹ ਗੱਲ ਮੀਡੀਆ ਦੇ ਵਿੱਚ ਚੱਲ ਰਹੀ ਹੈ, ਜਿਹਦੇ ਹਿਸਾਬ ਨਾਲ ਕਿਹਾ ਜਾ ਰਿਹਾ ਹੈ ਕਿ ਉਹ ਬਠਿੰਡੇ ਤੋਂ ਇਲੈਕਸ਼ਨ ਲੜਨਗੇ, ਉਸ ਗੱਲ ਨੂੰ ਉਹਨਾਂ ਨੇ ਸਿਰੇ ਤੋਂ ਰੂਲ ਆਊਟ ਕੀਤਾ ਔਰ ਉਚੇਚੇ ਤੌਰ ਤੇ ਇਹ ਰਿਕੁਐਸਟ ਵੀ ਕੀਤੀ ਕਿ ਤੁਸੀਂ ਇਸ ਗੱਲ ਨੂੰ ਕਲੈਰੀਫਾਈ ਕਰ ਦਿਓ ਕਿ ਸੁਖਬੀਰ ਸਿੰਘ badal ਉਹਨਾਂ ਇਹ ਇਲੈਕਸ਼ਨ ਨਹੀਂ ਲੜਨਗੇ।
ਬਿਲਕੁਲ ਜੀ, ਬਹੁਤ ਹੀ ਦਿਲਚਸਪ ਗੱਲ ਜਿਹੜੀ ਹੋਈ ਹੈ। ਔਰ ਸੁਖਬੀਰ badal ਦਾ ਜਿਹੜਾ ਫੈਸਲਾ ਇੱਕ ਫੈਮਿਲੀ ਇੱਕ ਟਿਕਟ, ਇਹਦਾ ਮਤਲਬ ਹੈ ਜਿਹੜੇ ਇਲਜ਼ਾਮ ਸ਼੍ਰੋਮਣੀ ਅਕਾਲੀ ਦਲ ਤੇ ਲੱਗਦੇ ਸੀ ਪਰਿਵਾਰਵਾਦ ਦੇ, ਅਕਾਲੀ ਦਲ ਉਹਨਾਂ ਇਲਜ਼ਾਮਾਂ ਨੂੰ ਧੋ ਦੇਣਾ ਚਾਹੁੰਦਾ ਹੈ, ਕਿਉਂਕਿ ਅਗਰ ਇੱਕ ਪਰਿਵਾਰ 'ਚ ਦੋ ਟਿਕਟਾਂ ਆਈਆਂ ਤੇ ਫਿਰ ਭਗਵੰਤ ਮਾਨ ਨੇ ਇੱਕ ਵਾਰੀ ਫੇਰ ਪਰਿਵਾਰਵਾਦ ਦੇ ਮੁੱਦੇ ਤੇ ਅਕਾਲੀ ਦਲ ਦੇ ਖਿਲਾਫ ਰੇਸ ਦੱਬ ਦੇਣੀ ਹੈ। ਸੋ ਹੁਣ ਭਾਸਕਰ ਸਾਹਿਬ, ਇਹ ਮੰਨਿਆ ਜਾਵੇ ਕਿ ਫਿਰ ਬਿਕਰਮ ਮਜੀਠੀਆ ਨੂੰ ਵੀ ਟਿਕਟ ਨਹੀਂ ਮਿਲਦੀ, ਇਹਦਾ ਮਤਲਬ ਹੈ ਖਡੂਰ ਸਾਹਿਬ ਤੋਂ ਵੀ ਚਿਹਰਾ ਅਕਾਲੀ ਦਲ ਦਾ ਨਵਾਂ।
ਐਦਾਂ ਤੁਸੀਂ ਧੱਕਾ ਨਾ ਕਰੋ। ਦੇਖੋ, ਬਿਕਰਮ ਸਿੰਘ ਮਜੀਠੀਆ ਹੋਣਾ, ਸੁਖਬੀਰ ਸਿੰਘ badal ਉਹਨਾਂ ਦੇ ਹੈਗੇ ਨੇ ਸਾਲੇ। ਜੇ ਸਾਲੇ ਨੂੰ ਵੀ ਤੁਸੀਂ ਪਰਿਵਾਰ ਦਾ ਹਿੱਸਾ ਮੰਗਦੇ ਹੋ ਜੀਜੇ ਦਾ, ਤੇ ਫਿਰ ਤੇ ਇਹ ਗਲਤ ਗੱਲ ਹੈਗੀ ਹੈ, ਕਿਉਂਕਿ ਸੁਖਬੀਰ ਸਿੰਘ badal ਉਹਨਾਂ ਇਮੀਡੀਏਟ ਫੈਮਿਲੀ ਦੇ ਮੈਂਬਰ ਨਹੀਂ ਹੈਗੇ, ਐਕਸਟੈਂਡਡ ਫੈਮਿਲੀ ਦੇ ਮੈਂਬਰ ਹੈਗੇ ਨੇ। ਜੇ ਉਸ ਫਾਰਮੂਲੇ ਦੇ ਉੱਤੇ ਤੁਸੀਂ ਚਲੋ ਤੇ ਫਿਰ ਤੇ ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਦਾ ਵੀ ਨੰਬਰ ਕੱਟ ਜਾਂਦਾ, ਕਿਉਂਕਿ ਉਹ ਵੀ ਜਵਾਈ ਭਾਈ ਨੇ ਘਰ ਦੇ। ਲੇਕਿਨ ਇਹ ਸਾਰੀ ਗੱਲਾਂ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਅਗਰ ਇਲੈਕਸ਼ਨ ਲੜਨ ਚਾਹਣਗੇ ਤੇ ਉਹਨਾਂ ਨੂੰ ਟਿਕਟ ਮਿਲ ਜਾਏਗੀ। ਜੇ ਉਹ ਖੁਦ ਇਲੈਕਸ਼ਨ ਨਹੀਂ ਲੜਨਾ ਚਾਹਣਗੇ ਤੇ ਫਿਰ ਉਹ ਟਿਕਟ ਕਿਸੇ ਹੋਰ ਨੂੰ ਵੀ ਜਾ ਸਕਦੀ ਹੈ। ਔਰ ਜਿਸ ਕਨਸਟੀਚੁਐਂਸੀ ਦਾ ਜ਼ਿਕਰ ਤੁਸੀਂ ਹਾਲੇ ਤੱਕ ਨਹੀਂ ਕੀਤਾ, ਖਡੂਰ ਸਾਹਿਬ, ਇਹ ਕਨਸਟੀਚੁਐਂਸੀ ਹੈਗੀ ਹੈ ਖਡੂਰ ਸਾਹਿਬ, ਜਿਹਦੇ ਬਾਰੇ ਚ ਬਿਕਰਮ ਸਿੰਘ ਮਜੀਠੀਆ ਉੱਥੋਂ ਇਲੈਕਸ਼ਨ ਲੜਨਗੇ, ਆਦੇਸ਼ ਪ੍ਰਤਾਪ ਕੈਰੋਂ ਉਹਨਾਂ ਇਲੈਕਸ਼ਨ ਲੜਨਗੇ ਜਾਂ ਫਿਰ ਕੋਈ ਹੋਰ।
ਜੀ
ਜਦ ਕੋਈ ਹੋਰ ਦੀ ਗੱਲ ਆਉਂਦੀ ਹੈ ਤੇ ਉਹਦੇ ਵਿੱਚ ਵਿਰਸਾ ਸਿੰਘ ਵਲਟੋਹਾ ਉਹਨਾਂ ਦਾ ਵੀ ਨਾਂ ਆਉਂਦਾ। ਯਾਨੀ ਜੇ ਬਿਕਰਮ ਸਿੰਘ ਮਜੀਠੀਆ ਉਹਨਾਂ ਇਲੈਕਸ਼ਨ ਨਹੀਂ ਲੜਨਗੇ, ਕਿਉਂਕਿ ਜੇ ਤੁਹਾਡੇ ਸਾਲੇ ਸਾਹਿਬਾਨ ਅਗਰ ਟਿਕਟ ਮੰਗਣ, ਉਹਨਾਂ ਨੂੰ ਟਿਕਟ ਤੋਂ ਮਨਾ ਨਹੀਂ ਕੀਤਾ ਜਾ ਸਕਦਾ।
ਜੀ
ਜੇ ਬਿਕਰਮ ਸਿੰਘ ਮਜੀਠੀਆ ਉਹਨਾਂ ਉੱਥੋਂ ਕੈਂਡੀਡੇਟ ਦੀ ਲਿਸਟ ਦੇ ਵਿੱਚ ਜਿਹੜੀ ਕੱਲ੍ਹ ਰਿਲੀਜ਼ ਹੋ ਸਕਦੀ ਹੈ ਅਕਾਲੀ ਦਲ ਦੀ, ਉਹਦੇ ਵਿੱਚ ਨਾਂ ਨਹੀਂ ਹੁੰਦਾ, ਤੇ ਤੁਸੀਂ ਇਹ ਮੰਨ ਕੇ ਚੱਲੋ ਕਿ ਬਿਕਰਮ ਉਹਨਾਂ ਨਹੀਂ ਚਾਹੁੰਦੇ ਸੀ ਉੱਥੋਂ ਇਲੈਕਸ਼ਨ ਲੜਨਾ, ਇਸ ਕਰਕੇ ਉਹਨਾਂ ਦਾ ਕੈਂਡੀਡੇਟ ਦੀ ਲਿਸਟ ਦੇ ਵਿੱਚ ਨਾਮ ਨਹੀਂ ਹੈਗਾ।
ਪਰ ਦੇਖੋ ਭਾਸਕਰ ਸਾਹਿਬ, ਕੁਝ ਲੀਡਰ ਇਹ ਅਜਿਹੇ ਨੇ ਜਿਨ੍ਹਾਂ ਦੀ ਸਿਆਸਤ ਮੈਨੂੰ ਲੰਮੀ ਦਿਖਦੀ ਹੈ। ਬਿਕਰਮ ਮਜੀਠੀਆ ਵੀ ਉਹਨਾਂ ਦੇ ਵਿੱਚੋਂ ਇੱਕ ਨੇ। ਬਿਕਰਮ ਮਜੀਠੀਆ, ਮੈਂ ਅੱਗੇ ਵੀ ਆਪਾਂ ਜ਼ਿਕਰ ਕੀਤਾ ਸੀ ਕਿ ਭਾਵੇਂ ਸੁਖਬੀਰ ਬਾਦਲ, ਭਾਵੇਂ ਹਰਸਿਮਰਤ kaur badal ਜਾਂ ਬਿਕਰਮ ਮਜੀਠੀਆ, ਇਹ ਲੁਧਿਆਣਾ ਸ਼ਹਿਰ 'ਚ ਵੀ ਬਹੁਤ ਪਸੰਦੀਦਾ ਉਮੀਦਵਾਰ ਹੋ ਸਕਦੇ ਨੇ। ਹਾਲਾਂਕਿ ਇਹ ਕਦੀ ਫੈਸਲਾ ਨਹੀਂ ਕਰ ਰਹੇ ਇੱਥੋਂ ਲੜਨ ਦਾ, ਪਰ ਬਿਕਰਮ ਮਜੀਠੀਆ ਖਡੂਰ ਸਾਹਿਬ ਦੇ ਵਿੱਚ ਵੀ ਫੇਵਰੇਟ ਕੈਂਡੀਡੇਟ ਦੇ ਤੌਰ ਤੇ ਤਾਂ ਦੇਖੇ ਜਾਂਦੇ ਨੇ ਜਿਸ ਤਰ੍ਹਾਂ ਦੀਆਂ ਰਿਪੋਰਟਾਂ ਨੇ। ਬਿਕਰਮ ਮਜੀਠੀਆ ਕੀ ਬਿਲਕੁਲ ਨਹੀਂ ਲੜਨਾ ਚਾਹਣਗੇ? ਹੁਣ ਤਾਂ ਉਹ ਐਮਐਲਏ ਵੀ ਨਹੀਂ। ਮੈਨੂੰ ਲੱਗਦਾ ਬਿਕਰਮ ਮਜੀਠੀਆ ਤਾਂ ਲੜਨਾ ਚਾਹਣਗੇ। ਹੁਣ ਦੱਸੋ, ਅਗਰ ਬਿਕਰਮ ਮਜੀਠੀਆ ਲੜਨਾ ਚਾਹਣਗੇ ਤਾਂ ਟਿਕਟ ਦਿੱਤੀ ਜਾਊ?
ਦੇਖੋ, ਬਿਲਕੁਲ ਉਹ ਲੜਨਾ ਚਾਹਣਗੇ ਤੇ ਟਿਕਟ ਦਿੱਤੀ ਜਾਏਗੀ, ਪਰ ਬਿਕਰਮ ਸਿੰਘ ਮਜੀਠੀਆ ਉਹਨਾਂ ਦੇ ਬਾਰੇ 'ਚ ਇਹ ਗੱਲ ਕਹੀ ਜਾਂਦੀ ਹੈ ਕਿ ਉਹ ਆਪਣੀ ਭੈਣ ਯਾਨੀ ਹਰਸਿਮਰਤ kaur badal ਉਹਨਾਂ ਦੀ ਜਿੱਤ ਨੂੰ, ਪਹਿਲਾ ਉਹਨਾਂ ਦਾ ਟਾਸਕ ਹੈਗਾ ਉਹਨਾਂ ਦੀ ਜਿੱਤ ਨੂੰ ਨਿਸ਼ਚਿਤ ਕਰਨਾ। ਜੇ ਉੱਥੇ ਮੋਰਚਾ ਸੰਭਾਲਣਾ ਪਿਆ ਤੇ ਉਹਨਾਂ ਦਾ ਸਾਰਾ ਧਿਆਨ ਬਠਿੰਡਾ ਕਨਸਟੀਚੁਐਂਸੀ ਦੇ ਵਿੱਚ ਹੋਏਗਾ। ਔਰ ਜੋ ਪਹਿਲੇ ਵੀ ਰਿਹਾ, ਜਿੰਨੀ ਵਾਰ ਵੀ ਅਗਰ ਹਰਸਿਮਰਤ kaur badal ਉਹਨਾਂ 3 ਵਾਰ ਜਿੱਤੀਆਂ ਬਠਿੰਡੇ ਤੋਂ, ਤੇ ਉਸ ਜਿੱਤ ਦੇ ਵਿੱਚ ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਹੱਥ ਸਭ ਤੋਂ ਵੱਡਾ ਰਿਹਾ ਔਰ ਉੱਥੇ ਖੁਦ ਰਹਿ ਕੇ ਉਹ ਮੋਰਚਾ ਸੰਭਾਲਦੇ ਨੇ। ਪੂਰੀ ਮਸ਼ੀਨਰੀ ਅਕਾਲੀ ਦਲ ਦੀ, ਜਾਂ ਜਦ ਸਰਕਾਰ ਦੇ ਵਿੱਚ ਵੀ ਸੀਗੇ ਤਦ ਵੀ ਉਹਨਾਂ ਨੇ ਉਹਨਾਂ ਦੀ ਜਿਹੜੀ ਕਾਰਗੁਜ਼ਾਰੀ ਹੈਗੀ ਆ, ਉਹਨਾਂ ਦਾ ਕੰਮ ਹੈਗੇ ਨੇ ਉਸ ਕਨਸਟੀਚੁਐਂਸੀ ਦੇ ਵਿੱਚ, ਮੈਨੂੰ ਇਹ ਲੱਗਦਾ ਕਿ ਉਹਨੂੰ ਇਗਨੋਰ ਨਾ ਕਰਨ ਵਾਸਤੇ ਜਾਂ ਆਪਣੀ ਸਿਸਟਰ ਦੇ ਮੋਰਚੇ ਨੂੰ ਨਾ ਸੰਭਾਲਣ ਕਰਕੇ ਉਹ ਪ੍ਰੈਫਰ ਕਰਨਗੇ ਕਿ ਵੀ ਉੱਥੇ ਹੀ ਕੰਮ ਆਪਣਾ ਕਰੀਏ ਬਠਿੰਡੇ ਦੇ ਵਿੱਚ, ਤਾਂ ਕਿ ਉਹਨਾਂ ਦੀ ਭੈਣ ਜੀ ਉਹ ਜਿੱਤ ਕੇ ਉਹ ਇੱਕ ਵਾਰ ਚੌਥੀ ਵਾਰ ਉੱਥੋਂ ਤੋਂ ਜਿੱਤ ਨਿਸ਼ਚਿਤ ਕਰਨ। ਇਸ ਕਰਕੇ ਉਮੀਦ ਘੱਟ ਹੈ ਕਿ ਬਿਕਰਮ ਸਿੰਘ ਮਜੀਠੀਆ ਉਹਨਾਂ ਖਡੂਰ ਸਾਹਿਬ ਤੋਂ ਇਲੈਕਸ਼ਨ ਲੜਨਗੇ। ਲੇਕਿਨ ਜਿਹੜੀ ਤੁਸੀਂ ਲੁਧਿਆਣੇ ਦੀ ਗੱਲ ਕੀਤੀ ਹੈ ਨਾ, ਹੁਣ ਲੁਧਿਆਣੇ ਦੇ ਵਿੱਚ ਸੁਖਬੀਰ ਸਿੰਘ ਬਾਦਲ ਉਹਨਾਂ meeting ਕਰ ਰਹੇ ਸੀ ਕੱਲ੍ਹ ਪਰਸੋਂ। ਉਸ meeting ਦੇ ਵਿੱਚ ਮਨਪ੍ਰੀਤ ਅਯਾਲੀ ਸ਼ੁਰੂ ਦੇ ਵਿੱਚ ਨਜ਼ਰ ਨਹੀਂ ਆਏ, ਤੇ ਇਹ ਵੀ ਇੱਕ ਬੜਾ ਇੱਕ ਅਕਾਲੀ ਦਲ ਦੇ ਵਿੱਚ ਗੱਲ ਬਣੀ ਸੀਗੀ ਕਿ ਮਨਪ੍ਰੀਤ ਅਯਾਲੀ ਜਿਹੜੇ ਉੱਥੇ ਸਭ ਤੋਂ ਜ਼ਿਆਦਾ ਸੁਟੇਬਲ ਕੈਂਡੀਡੇਟ ਨੇ, ਉਹਨਾਂ ਦੀ ਗੈਰ ਹਾਜ਼ਰੀ ਦੇ ਵਿੱਚ meeting ਕਰਕੇ ਉੱਥੇ ਕੈਂਡੀਡੇਟ ਸਿਲੈਕਸ਼ਨ ਪ੍ਰੋਸੈਸ ਨੂੰ ਅੱਗੇ ਵਧਾਉਣਾ, ਇਹ ਕਿਸੇ ਨਾ ਕਿਸੇ ਜਗ੍ਹਾ ਗਲਤ ਐਕਟੀਵਿਟੀ ਹੈਗੀ ਹੈ। ਪਰ ਬਾਅਦ ਚੋਂ ਸ਼ਾਇਦ ਕਥਿਤ ਤੌਰ ਤੇ ਮਨਪ੍ਰੀਤ ਅਯਾਲੀ ਉਹਨਾਂ ਉਸ meeting ਦੇ ਵਿੱਚ ਆ ਗਏ ਸੀਗੇ ਔਰ ਮਨਪ੍ਰੀਤ ਅਯਾਲੀ ਉਹਨਾਂ ਖੁਦ ਅਕਾਲੀ ਦਲ ਦੀ ਟਿਕਟ ਤੇ ਜਾਂ ਕਿਸੇ ਹੋਰ ਟਿਕਟ ਤੇ ਵੀ ਇਲੈਕਸ਼ਨ ਲੜਨ ਦੇ ਵਿੱਚ ਇੰਟਰਸਟਿਡ ਨਹੀਂ ਹੈਗੇ। ਇਹ ਵੀ ਗੱਲਾਂ ਬਾਹਰ ਨਿਕਲ ਕੇ ਆਈਆਂ। ਔਰ ਉੱਥੇ ਰਣਜੀਤ ਢਿੱਲੋਂ ਉਹਨਾਂ ਦਾ ਨਾਂ ਕਾਫੀ ਅੱਗੇ ਵਧ ਰਿਹਾ, ਪਰ ਉਸ ਨਾਂ ਦੇ ਉੱਤੇ ਫਾਈਨਲ ਮੋਹਰ ਲੱਗਦੀ ਹੈ ਨਹੀਂ ਲੱਗਦੀ ਹੈ। ਔਰ ਅਸੀਂ ਆਪਣੇ ਪ੍ਰੋਗਰਾਮ ਦੇ ਵਿੱਚ ਵੀ ਕਿਹਾ ਸੀਗਾ, ਜੇ ਉੱਥੇ ਹਾਈ ਪ੍ਰੋਫਾਈਲ ਕੈਂਡੀਡੇਟ ਅਕਾਲੀ ਦਲ ਦਾ ਲੜਦਾ ਹੈ ਤੇ ਉੱਥੇ ਇੱਕ ਤਰੀਕੇ ਨਾਲ ਅਕਾਲੀ ਦਲ ਦੀ ਚੜ੍ਹਤ ਵੀ ਹੋ ਸਕਦੀ ਹੈ, ਪਰ high profile candidate Sukhbir Singh Badal ਮਨਾ ਕਰ ਚੁੱਕੇ, ਨਹੀਂ ਲੜਨਗੇ। ਹਰਸਿਮਰਤ kaur badal ਉਹਨਾਂ ਦਾ ਲਗਭਗ ਤੈਅ ਵੇ ਕਿ ਉਹ ਬਠਿੰਡਾ ਤੋਂ ਲੜਨਗੇ। ਹੁਣ ਬਿਕਰਮ ਸਿੰਘ ਮਜੀਠੀਆ ਹੀ ਇੱਦਾਂ ਦੇ ਕੈਂਡੀਡੇਟ ਹੈਗੇ ਨੇ ਜਿਨ੍ਹਾਂ ਨੂੰ ਅਗਰ ਲੁਧਿਆਣਾ ਤੋਂ ਉਤਾਰਿਆ ਜਾਂਦਾ ਤੇ ਉੱਥੇ ਸਿਚੁਏਸ਼ਨ ਪਲਟ ਸਕਦੀ।
ਬਿਲਕੁਲ, ਲੁਧਿਆਣਾ ਦੇ ਵਿੱਚ ਸਰਦਾਰ ਗੋਲਵੜੀਆ ਜੀ ਨੇ, ਉਹਨਾਂ ਦਾ ਨਾਮ ਵੀ ਚੱਲ ਰਿਹਾ। ਪਰ ਦੇਖੋ, ਅਗਰ ਬਿਕਰਮ ਮਜੀਠੀਆ ਜੀ ਖਡੂਰ ਸਾਹਿਬ ਤੋਂ ਨਹੀਂ ਲੜਦੇ ਤੇ ਤੁਸੀਂ ਉਹਨਾਂ ਨੂੰ ਬਠਿੰਡੇ ਭੇਜ ਦਿੰਦੇ ਹੋ, ਤੇ ਫਿਰ ਖਡੂਰ ਸਾਹਿਬ ਦੇ ਜਿਹੜੇ ਉਮੀਦਵਾਰ ਨੇ, ਫਿਰ ਦੇਖੋ ਉਹਨਾਂ ਨੂੰ ਵੀ ਕਿਤੇ ਨਾ ਕਿਤੇ ਇਸ ਗੱਲ ਦਾ ਦੁੱਖ ਹੋਊਗਾ ਕਿ ਬਿਕਰਮ ਮਜੀਠੀਆ ਵਰਗਾ ਤੇਜ਼ ਤਰਾਰ ਅਕਾਲੀ ਦਲ ਦਾ ਲੀਡਰ ਮੇਰੇ ਚੋਣ ਪ੍ਰਚਾਰ 'ਚ ਉਪਲਬਧ ਨਹੀਂ। ਚਲੋ ਸਮਾਂ ਮੈਨੇਜ ਕਰਨਗੇ ਬਿਕਰਮ ਮਜੀਠੀਆ ਜੀ, ਫਿਰ ਖਡੂਰ ਸਾਹਿਬ ਵੀ ਆਇਆ ਕਰਨਗੇ ਤੇ ਉੱਥੇ ਵੀ ਜਾਇਆ ਕਰਨਗੇ। ਹਾਂਜੀ।
ਦੇਖੋ, ਬਿਕਰਮ ਸਿੰਘ ਮਜੀਠੀਆ ਉਹਨਾਂ ਦਾ ਪਿਛਲੇ ਦਿਨਾਂ ਦੇ ਵਿੱਚ ਪਰਮਿੰਦਰ ਢੀਂਡਸਾ ਨੂੰ ਟਿਕਟ ਨਾ ਦੇਣ ਦਾ ਵਿਰੋਧ ਕਰਨਾ, ਯਾਨੀ ਪਰਮਿੰਦਰ ਢੀਂਡਸਾ ਉਹਨਾਂ ਦੀ ਟਿਕਟ ਬਣਦੀ ਸੀ ਸੰਗਰੂਰ ਦਾ, ਉਹਨੂੰ ਆਪਣੇ ਜਾਤੀ ਤੌਰ ਤੇ ਉਸ ਬਿਆਨ ਨੂੰ ਉਹਨਾਂ ਨੇ 3 ਵਾਰ ਰਿਪੀਟ ਕੀਤਾ ਕਿ ਮੇਰੇ ਹਿਸਾਬ ਨਾਲ ਤੇ ਜੀ ਪਰਮਿੰਦਰ ਢੀਂਡਸਾ ਉਹਨਾਂ ਨੂੰ ਸੰਗਰੂਰ ਤੋਂ ਟਿਕਟ ਦੇਣੀ ਚਾਹੀਦੀ ਸੀ, ਇਹ ਗਲਤ ਕੰਮ ਹੋਇਆ। ਔਰ ਜਦ ਵੀ ਉਹ ਗੱਲ ਰਿਪੀਟ ਕਰਦੇ ਸੀ, ਫਿਰ ਇਹ ਕਹਿੰਦੇ ਸੀ ਇਹ ਮੇਰਾ ਜਾਤੀ ਮਾਮਲਾ ਹੈ, ਮੈਂ ਆਪਣੇ ਪਰਸਨਲ ਵਿਊਜ਼ ਦੇ ਰਿਹਾ, ਪਾਰਟੀ ਕੀ ਡਿਸੀਜਨ ਲੈਂਦੀ ਹੈ, ਪਾਰਟੀ ਨੇ ਡਿਸੀਜਨ ਗਲਤ ਲਿੱਤਾ ਠੀਕ ਲਿੱਤਾ, ਉਹਦੇ ਉੱਤੇ ਮੈਂ ਕੋਈ ਟਿੱਪਣੀ ਨਹੀਂ ਕਰਾਂਗਾ। ਔਰ ਉਸ ਤੋਂ ਪਹਿਲੇ ਅਨਿਲ ਜੋਸ਼ੀ ਉਹਨਾਂ ਦੀ ਟਿਕਟ ਅਨਾਉਂਸ ਹੋਣ ਤੋਂ ਪਹਿਲੇ ਬਿਕਰਮ ਸਿੰਘ ਮਜੀਠੀਆ ਉਹਨਾਂ ਨੇ ਅੰਮ੍ਰਿਤਸਰ ਜਾ ਕੇ ਅਨਿਲ ਜੋਸ਼ੀ ਉਹਨਾਂ ਦੀ ਟਿਕਟ ਅਨਾਉਂਸ ਕਰਤੀ ਸੀ। ਜੇ ਇਹ ਕੰਮ ਪਰਮਿੰਦਰ ਢੀਂਡਸਾ ਉਹਨਾਂ ਦੇ ਮਾਮਲੇ ਦੇ ਵਿੱਚ ਜੇ ਉਹ ਸੰਗਰੂਰ ਜਾ ਕੇ ਕਰ ਦਿੰਦੇ ਤੇ ਫਿਰ ਹਾਲਾਤ ਚੇਂਜ ਹੁੰਦੇ, ਪਰ ਅਨਿਲ ਜੋਸ਼ੀ ਉਹਨਾਂ ਦੀ ਟਿਕਟ ਪਹਿਲੇ ਅਨਾਉਂਸ ਕਰ ਦੇਣੀ ਔਰ ਪਰਮਿੰਦਰ ਢੀਂਡਸਾ ਉਹਨਾਂ ਦੇ ਮਾਮਲੇ ਦੇ ਵਿੱਚ ਬਾਅਦ ਚੋਂ ਕੋਈ ਬਿਆਨ ਦੇਣਾ, ਇਹਨਾਂ ਦੋਨਾਂ ਨੂੰ ਅਗਰ ਤੁਸੀਂ ਲਿੰਕ ਕਰਕੇ ਦੇਖੋ ਤੇ ਕਿਸੇ ਨਾ ਕਿਸੇ ਜਗ੍ਹਾ ਪਰਮਿੰਦਰ ਸਿੰਘ ਢੀਂਡਸਾ ਉਹਨਾਂ ਨੂੰ ਟਿਕਟ ਨਾ ਦੇਣ ਦੇ ਫੈਸਲੇ ਤੋਂ ਉਹ ਜਾਣੂ ਸੀਗੇ, ਪਰ ਬਾਅਦ ਚੋਂ ਉਹ ਇਸ ਤਰੀਕੇ ਨਾਲ ਪੇਸ਼ ਕਰ ਰਹੇ ਨੇ ਬਿਕਰਮਜੀਤ ਸਿੰਘ ਮਜੀਠੀਆ ਉਹਨਾਂ ਕਿ ਮੈਨੂੰ ਨਹੀਂ ਪਤਾ ਸੀਗਾ, ਔਰ ਉਹਨਾਂ ਨੇ ਇਸ ਗੱਲ ਦਾ ਵਿਰੋਧ ਵੀ ਕੀਤਾ।
ਦੇਖੋ, ਬਿਕਰਮ ਮਜੀਠੀਆ ਬੜੇ ਮੌਜੀ ਲੀਡਰ ਵੀ ਨੇ, ਬੜੇ ਗੰਭੀਰ ਵੀ ਨੇ, ਮੌਜੀ ਲੀਡਰ ਵੀ ਨੇ, ਹਾਸਾ ਵੀ ਚੰਗਾ ਪਾਉਂਦੇ ਨੇ ਅੱਜ ਕੱਲ੍ਹ ਬਿਕਰਮ ਮਜੀਠੀਆ। ਔਰ ਮੈਨੂੰ ਲੱਗਦਾ ਪਰਮਿੰਦਰ ਢੀਂਡਸਾ ਉਹਨਾਂ ਨੇ ਅਗਰ ਕੋਈ meeting ਮੂਟਿੰਗ ਰੱਖ ਕੇ ਸੱਦਿਆ ਹੁੰਦਾ ਬਿਕਰਮ ਸਿੰਘ ਮਜੀਠੀਆ ਨੂੰ, ਤੇ ਬਿਕਰਮ ਸਿੰਘ ਮਜੀਠੀਆ ਨੇ ਜੋਸ਼ ਜੋਸ਼ 'ਚ ਜਾਂ ਮੌਜ 'ਚ ਜਾਂ ਲੋਕਾਂ ਦਾ ਹੁੰਗਾਰਾ ਦੇਖ ਕੇ ਹੱਥ ਜ਼ਰੂਰ ਅੱਗੇ ਵਧਾ ਦੇਣਾ ਸੀ ਪਰਮਿੰਦਰ ਢੀਂਡਸਾ ਉਹਨਾਂ ਦਾ। ਸੋ ਮੌਕਾ ਹੀ ਨਹੀਂ ਲੱਗਿਆ, ਬਿਕਰਮ ਮਜੀਠੀਆ ਸਬੱਬੀ ਉੱਥੇ ਗਏ ਨਹੀਂ। ਜੇ ਗਏ ਹੁੰਦੇ ਤਾਂ ਬਿਕਰਮ ਮਜੀਠੀਆ ਹੋਣੀ ਸ਼ਾਇਦ ਕਿੱਲੀ ਨੱਪੇ ਆਉਂਦੇ ਟਿਕਟ ਵਾਲੀ ਸੰਗਰੂਰ ਦੇ ਵਿੱਚ ਵੀ। ਚਲੋ ਭਾਸਕਰ ਸਾਹਿਬ, ਬੜੇ ਦਿਲਚਸਪ ਜਿਹੜੇ ਸਥਿਤੀਆਂ ਦੇ ਉੱਤੇ ਪੰਜਾਬ ਦੀ ਸਿਆਸਤ ਆ ਕੇ ਖੜੀ ਹੋ ਗਈ। bjp 9 candidate ਦੇ ਚੁੱਕੀ ਹੈ, ਸ਼੍ਰੋਮਣੀ ਅਕਾਲੀ ਦਲ 6, aam aadmi ਪਾਰਟੀ ਤਾਂ ਕੈਂਡੀਡੇਟ ਸਾਰੇ ਆਪਣੇ ਐਲਾਨ ਕੇ ਚੋਣ ਪ੍ਰਚਾਰ ਵਾਲੇ ਪਾਸੇ ਤੁਰ ਪਈ। bjp ਦੇ ਹਜੇ 4 ਕੈਂਡੀਡੇਟ ਬਾਕੀ ਨੇ, ਅਕਾਲੀ ਦਲ ਦੇ 7, 6 ਕੈਂਡੀਡੇਟ 6 ਔਰ congress ਦੇ 7। ਹੁਣ ਬੜੀ ਇੱਕ ਹੋਰ ਮਹੱਤਵਪੂਰਨ ਸੀਟ ਹੈ ਫਰੀਦਕੋਟ। ਕਹਿੰਦੇ ਫਰੀਦਕੋਟ ਦੇ ਵਿੱਚ ਨਾਮ ਸੁਖਵਿੰਦਰ ਡੈਣੀ ਦਾ ਵੀ ਮੂਹਰੇ ਚੱਲਦਾ ਰਿਹਾ। ਹਾਲਾਂਕਿ ਮੁਹੰਮਦ ਸਦੀਕ ਉਹਨਾਂ ਦੀ ਵੀ ਪੈਰਵਾਈ ਲਗਾਤਾਰ ਹੁੰਦੀ ਰਹੀ ਕਿ ਉੱਥੇ ਸਾਰੀਆਂ ਪਾਰਟੀਆਂ ਨੇ ਕਲਾਕਾਰ ਉਤਾਰੇ ਹੈ। ਅਗਰ ਮੁਹੰਮਦ ਸਦੀਕ ਉਹਨਾਂ ਨੂੰ ਰਿਪੀਟ ਕਰ ਲਈਏ, ਸੀਈਸੀ ਦੇ ਵਿੱਚ ਕਈ ਨਾਵਾਂ ਤੇ ਵਿਚਾਰ ਹੋਈ। ਉੱਥੇ ਸਾਬਕਾ ਇੱਕ ਆਗੂ ਨੇ, ਉਹਨਾਂ ਦੇ ਨਾਂ ਦੇ ਉੱਤੇ ਵੀ ਚਰਚਾ ਹੋਈ। ਹਰਵਿੰਦਰ ਡੈਣੀ ਪਹਿਲਾਂ ਵੀ ਉੱਥੋਂ ਇੱਕ ਵਾਰੀ ਚੋਣ ਲੜੇ ਸੀ। ਸੋ ਹਰਵਿੰਦਰ ਜਿਹੜੇ ਸੁਖਵਿੰਦਰ ਡੈਣੀ ਜਿਹੜੇ ਡੈਣੀ ਨੇ, ਉਹ ਵਰਕਿੰਗ ਪ੍ਰੈਜ਼ੀਡੈਂਟ ਵੀ ਰਹੇ ਪਿਛਲੀ ਵਾਰੀ congress ਦੀ, ਜਦੋਂ ਪੰਜਾਬ ਦੇ ਵਿੱਚ ਸੰਗਠਨ ਬਦਲਿਆ ਸੁਨੀਲ ਜਾਖੜ ਉਹਨਾਂ ਤੋਂ ਬਾਅਦ। ਸੋ ਤੁਸੀਂ ਫਰੀਦਕੋਟ ਨੂੰ ਕਿਸ ਨਜ਼ਰੀਏ ਨਾਲ ਦੇਖਦੇ ਹੋ?
ਦੇਖੋ, ਫਰੀਦਕੋਟ ਦੇ ਵਿੱਚ ਫਿਲਹਾਲ ਹਜੇ ਤੱਕ ਦੇ ਅਨਾਉਂਸ ਕੀਤੇ ਹੋਏ ਕੈਂਡੀਡੇਟਸ ਦੇ ਵਿੱਚ ਇਹ ਕਲਾਕਾਰਾਂ ਦਾ ਕੰਟੈਸਟ ਲੱਗਦਾ ਔਰ ਉਹਦੇ ਵਿੱਚ ਅਕਾਲੀ ਦਲ ਦੇ ਕੈਂਡੀਡੇਟ ਦੀ ਐਂਟਰੀ ਔਰ congress ਦੇ ਕੈਂਡੀਡੇਟ ਦੀ ਐਂਟਰੀ ਹਜੇ ਬਾਕੀ ਹੈਗੀ ਹੈ। ਸ਼ਾਇਦ ਅਕਾਲੀ ਦਲ ਨੇ ਤਾਂ ਅਨਾਉਂਸ ਕਰਤਾ ਉੱਥੋਂ, ਲੇਕਿਨ ਅਕਾਲੀ ਦਲ ਨੇ ਮੇਰੇ ਖਿਆਲ ਨਾਲ ਫਰੀਦਕੋਟ ਤੋਂ ਅਨਾਉਂਸ ਕਰਤਾ ਹੈ ਕੈਂਡੀਡੇਟ ਆਪਣਾ।
ਕਰਨਾ ਅਕਾਲੀ ਦਲ ਨੇ ਵੀ ਕਰਨਾ।
ਲੇਕਿਨ ਹੁਣ congress ਦਾ ਕੈਂਡੀਡੇਟ ਕੌਣ ਹੋਣਾ? ਮੁਹੰਮਦ ਸਦੀਕ ਹੋਣਾ ਉੱਥੋਂ ਐਮਪੀ, ਸਿਟਿੰਗ ਐਮਪੀ ਹੈਗੇ ਨੇ, ਪਰ ਇਹ ਗੱਲ ਪੁਰਜ਼ੋਰ ਤਰੀਕੇ ਨਾਲ ਅੱਗੇ ਵਧ ਰਹੀ ਹੈ ਕਿ ਮੁਹੰਮਦ ਸਦੀਕ ਉਹਨਾਂ ਨੂੰ ਐਤਕੀ ਰਿਪੀਟ ਨਹੀਂ ਕਰ ਰਹੀ congress, ਪਰ ਕਿਹਨੂੰ ਅੱਗੇ ਵਧਾ ਸਕਦੀ ਹੈ? ਹੁਣ ਕਲਾਕਾਰਾਂ ਦੇ ਕੰਟੈਸਟ ਦੇ ਵਿੱਚ ਨੋਨ ਕਲਾਕਾਰ ਨੂੰ ਜਦ ਅੱਗੇ ਵਧਾਇਆ ਜਾਂਦਾ ਹੈ ਤੇ ਸ਼ਾਇਦ ਇਹ ਚੀਜ਼ ਹੁੰਦਾ ਕਿ ਆਪਸ ਦੇ ਵਿੱਚ ਇਹਨਾਂ ਦੀ ਤੇ ਇੱਕ ਦੂਜੇ ਦਾ ਵਿਰੋਧ ਵੀ ਨਹੀਂ ਹੋਣਾ। ਜੇ ਵਿਰੋਧ ਦੀ ਗੱਲ ਆਈ ਤੇ ਫਿਰ ਸੁਖਵਿੰਦਰ ਡੈਨੀ ਉਹਨਾਂ ਦਾ ਨਾਂ ਅੱਗੇ ਉੱਥੇ ਆ ਸਕਦਾ, ਔਰ ਸਾਡੇ ਸੂਤਰ ਵੀ ਇਹ ਦੱਸ ਰਹੇ ਨੇ ਕਿ ਸੁਖਵਿੰਦਰ ਡੈਨੀ ਉਹਨਾਂ ਇਸ ਟਾਈਮ ਫਰੰਟ ਰਨਰ ਨੇ ਫਰੀਦਕੋਟ ਤੋਂ ਟਿਕਟ ਲੈਣ ਵਾਸਤੇ।
ਬਿਲਕੁਲ ਜੀ। ਸੋ ਹੋਰ ਵੀ ਕਈ ਨਾਮ ਸਥਾਨਕ ਲੀਡਰ ਨੇ ਜਿਹੜੇ ਉਹਨਾਂ ਦਾ ਨਾਮ ਵੀ ਉੱਥੇ ਚੱਲ ਰਿਹਾ ਹੈ। ਭਾਸਕਰ ਸਾਹਿਬ, ਅਕਾਲੀ ਦਲ 'ਚ ਨੋਨੀ ਮਾਨ ਦਾ ਨਾਮ ਫਿਰੋਜ਼ਪੁਰ 'ਚ ਬੜੀ ਸ਼ਿੱਦਤ ਨਾਲ ਅੱਗੇ ਵਧਿਆ। ਜੋਰਾ ਸਿੰਘ ਮਾਨ ਦੇ ਪੁੱਤਰ ਨੇ, ਸੋ ਉਹ ਕਈ ਵਾਰ ਮੈਂਬਰ ਪਾਰਲੀਮੈਂਟ ਰਹੇ ਔਰ ਨੋਨੀ ਮਾਨ ਵਿਧਾਇਕ ਦੀ ਚੋਣ ਵੀ ਉੱਥੋਂ ਲੜਦੇ ਰਹੇ ਨੇ। ਸੋ ਫਿਰੋਜ਼ਪੁਰ ਦੇ ਸਮੀਕਰਨ ਬੜੇ ਦਿਲਚਸਪ ਬਣਨੇ ਨੇ ਅਗਰ ਅੱਜ ਸੂਚੀ ਆਉਂਦੀ ਹੈ। ਔਰ ਤੁਹਾਡੇ ਜਲੰਧਰ ਦੇ ਵਿੱਚ ਇਲੈਕਸ਼ਨ ਲੜੇ ਸੀ ਇੰਦਰ ਇਕਬਾਲ ਸਿੰਘ ਅਟਵਾਲ, ਰਿੰਕੂ ਅਟਵਾਲ, ਚਰਨਜੀਤ ਸਿੰਘ ਅਟਵਾਲ ਉਹਨਾਂ ਦੇ ਪੁੱਤਰ। ਹੁਣ ਫਤਿਹਗੜ੍ਹ ਸਾਹਿਬ 'ਚ ਉਹਨਾਂ ਦਾ ਨਾਮ ਅੱਗੇ ਵਧਿਆ, bjp ਬਹੁਤ ਗੰਭੀਰਤਾ ਦੇ ਨਾਲ ਉਹਨਾਂ ਦੇ ਨਾਮ ਦਾ ਵਿਚਾਰ ਕਰ ਰਹੀ ਹੈ। ਪੁਰਾਣਾ ਹਲਕਾ ਸੀ ਹਲਕਾ ਕੁੰਮ ਕਲਾਂ, ਹਲਕਾ ਕੁੰਮ ਕਲਾਂ 20 ਸਾਲ ਪਹਿਲਾਂ ਹਲਕਾ ਸੀ, ਇਹ ਹਲਕਾ ਟੁੱਟ ਕੇ ਉਸ ਤੋਂ ਬਾਅਦ ਸਮਰਾਲਾ ਔਰ ਸਾਹਨੇਵਾਲ ਦੇ ਵਿੱਚ ਇਹ ਹਲਕਾ ਵੰਡਿਆ ਗਿਆ। ਉਂਝ ਰਾਏਕੋਟ ਤੋਂ ਵੀ ਇੱਕ ਵਾਰੀ ਰਿੰਕੂ ਅਟਵਾਲ ਉਹਨਾਂ ਨੇ ਚੋਣ ਲੜੀ ਹੈ। ਸੋ ਜਿਹੜੇ ਉਹਨਾਂ ਦੇ ਪਿਤਾ ਜੀ ਸੀ, ਸਾਡੇ ਦੇਸ਼ ਦੇ ਜਿਹੜੇ ਲੋਕ ਸਭਾ ਦੇ ਡਿਪਟੀ ਸਪੀਕਰ ਵੀ ਰਹੇ, ਜਦੋਂ ਨੋਟ ਲਹਿਰਾਏ ਗਏ ਸੀ ਪਾਰਲੀਮੈਂਟ 'ਚ, ਉਦੋਂ ਚਰਨਜੀਤ ਸਿੰਘ ਅਟਵਾਲ ਸਾਡੀ ਪਾਰਲੀਮੈਂਟ ਨੂੰ ਚੇਅਰ ਕਰ ਰਹੇ ਸੀ। ਸੋ ਚਰਨਜੀਤ ਸਿੰਘ ਅਟਵਾਲ ਬੜੇ ਸੂਝਵਾਨ ਲੀਡਰ ਰਹੇ ਨੇ, punjab ਵਿਧਾਨ ਸਭਾ ਦੇ ਸਪੀਕਰ ਰਹੇ ਨੇ। ਉਹਨਾਂ ਦਾ ਪੁੱਤਰ ਰਿੰਕੂ ਅਟਵਾਲ, ਇੰਦਰ ਇਕਬਾਲ ਸਿੰਘ ਅਟਵਾਲ, ਉਹਨਾਂ ਦਾ ਦਾਅਵਾ ਭਾਜਪਾ ਦੇਖ ਰਹੀ ਹੈ ਫਤਿਹਗੜ੍ਹ ਸਾਹਿਬ 'ਚ, ਕਿਉਂਕਿ ਪਹਿਲਾਂ ਵੀ ਇਹ ਪਰਿਵਾਰ ਉੱਥੇ ਰਿਹਾ। ਕਿਵੇਂ ਵੇਖਦੇ ਹੋ ਤੁਸੀਂ ਅਗਰ bjp ਇਸ ਤਰ੍ਹਾਂ ਦਾ ਫੈਸਲਾ ਕਰਦੀ ਹੈ?
ਦੇਖੋ, bjp ਕੀ ਫੈਸਲਾ ਲੈਂਦੀ ਹੈ ਫਿਲਹਾਲ ਇਹ ਤੇ ਨਹੀਂ ਪਤਾ, ਪਰ ਹਾਂ, ਜਿਹਦੀ ਕਰਮਜੋਤ kaur ਉਹਨਾਂ ਦੀ ਕੱਲ੍ਹ ਐਂਟਰੀ ਹੋਈ ਹੈ bjp ਦੇ ਵਿੱਚ, ਉਹਨਾਂ ਨਾਲ ਵੀ ਕੋਈ ਕਮਿਟਮੈਂਟ ਤੇ ਕੀਤੀ ਹੋਏਗੀ। ਹਾਲਾਂਕਿ ਤੁਸੀਂ ਕਿਸੇ ਵੀ ਇਸ ਤਰ੍ਹਾਂ ਦੇ ਨਵੇਂ ਐਂਟਰੈਂਟ ਜਿਹੜੇ bjp ਦੇ ਵਿੱਚ ਜਾਂਦੇ ਨੇ, ਕਿਉਂਕਿ ਤੇਜਿੰਦਰਪਾਲ ਬਿੱਟੂ ਉਹਨਾਂ ਨਾਲ ਵੀ ਮੇਰੀ ਗੱਲ ਹੋਈ ਸੀ, ਉਹ ਕਹਿੰਦੇ ਨਹੀਂ, ਅਸੀਂ ਕੋਈ ਕਮਿਟਮੈਂਟ ਨਹੀਂ ਲਈ, ਔਰ ਐਦਾਂ ਦਾ ਹੀ ਚੌਧਰੀ ਪਰਿਵਾਰ ਕਹਿੰਦਾ ਵੀ ਅਸੀਂ ਕੋਈ ਕਮਿਟਮੈਂਟ ਨਹੀਂ ਲਈ। ਪਰ ਉਹ ਕਮਿਟਮੈਂਟ ਲਿੱਤੇ ਬਗੈਰ ਕੋਈ ਵੀ ਆਪਣੀ ਜਿਹੜੀ ਮਾਂ ਪਾਰਟੀ ਨੂੰ ਛੱਡ ਕੇ ਦੂਜੀ ਪਾਰਟੀ ਜਾ ਰਿਹਾ ਹੈ ਤੇ ਕੁਛ ਨਾ ਕੁਛ ਤੇ ਗੇਨ ਭਾਲਦਾ ਹੈ, ਤੇ ਇਸ ਕਰਕੇ ਕਰਮਜੀਤ ਜਿਹੜੀ kaur ਹੈ, ਉਹਨਾਂ ਨੂੰ ਵੀ ਫਤਿਹਗੜ੍ਹ ਸਾਹਿਬ ਤੋਂ ਟਿਕਟ ਮਿਲ ਜਾਏ ਤੇ ਕੋਈ ਹੈਰਾਨੀ ਵਾਲੀ ਗੱਲ ਨਹੀਂ ਹੈ। ਪਰ ਰਿੰਕੂ ਅਟਵਾਲ ਦਾ ਨਾਂ ਤੁਸੀਂ ਚਲਾਇਆ, ਉਹ ਰਿੰਕੂ ਅਟਵਾਲ ਉਹਨਾਂ ਦਾ ਉਹ ਏਰੀਆ ਵੀ ਹੈਗਾ, ਉੱਥੇ ਨਾਲ ਲੱਗਦੇ ਏਰੀਆ ਤੁਸੀਂ ਦੱਸ ਰਹੇ ਹੋ ਕਿ ਇਲੈਕਸ਼ਨ ਲੜ ਵੀ ਚੁੱਕੇ ਨੇ, ਤੇ ਇਸ ਕਰਕੇ ਨਵੇਂ ਰਿੰਕੂ ਦੇ ਆਉਣ ਨਾਲ ਪੁਰਾਣੇ ਰਿੰਕੂ ਨੂੰ ਰਿਜੈਕਟ ਕਰਨਾ ਉਹ ਵੀ bjp ਵਾਸਤੇ ਮਹਿੰਗਾ ਪੈ ਸਕਦਾ। ਤੇ ਇਸ ਕਰਕੇ ਇਹਨਾਂ ਦੋਨਾਂ ਨਾਵਾਂ ਦੇ ਵਿੱਚੋਂ ਇੱਕ ਨਾਂ, ਖਾਸ ਕਰਕੇ ਅਗਰ ਤੁਸੀਂ ਫਤਿਹਗੜ੍ਹ ਸਾਹਿਬ ਦੀ ਸੀਟ ਦੇ ਉੱਤੇ ਦੇਖੋ ਤੇ ਕੋਈ ਨਾ ਕੋਈ ਅਨਾਉਂਸਮੈਂਟ, ਉਹ bjp ਦੀ ਵੀ ਲਿਸਟ ਆ ਜਾ ਸਕਦੀ ਹੈ। ਹਾਲਾਂਕਿ 22 ਤਰੀਕ ਦਾ ਟਾਈਮ ਦਿੱਤਾ ਸੀ bjp ਨੇ ਕਿ 22 ਤਰੀਕ ਨੂੰ ਅਸੀਂ ਲਿਸਟ ਜਾਰੀ ਕਰਾਂਗੇ, ਪਰ ਕੁਝ ਸੂਤਰ ਸਾਡੇ ਇਹ ਦੱਸ ਰਹੇ ਨੇ ਕਿ ਦੇਰ ਸ਼ਾਮ ਨੂੰ bjp ਵੀ ਆਪਣੀ ਲਿਸਟ congress ਦੀ ਲਿਸਟ ਤੋਂ ਬਾਅਦ ਜਾਰੀ ਕਰ ਸਕਦੀ ਹੈ।
ਬਿਲਕੁਲ ਜੀ, ਸੋ ਬੜੇ ਦਿਲਚਸਪ ਸਥਿਤੀ ਦੇ ਉੱਤੇ ਪੰਜਾਬ ਦੀ ਸਿਆਸਤ ਖੜੀ ਹੈ। ਬਾਕੀ ਸੀਟਾਂ ਜਿਹੜੀਆਂ ਜਿਨ੍ਹਾਂ ਤੇ ਹਜੇ ਉਮੀਦਵਾਰਾਂ ਦੇ ਨਾਵਾਂ ਦਾ ਐਲਾਨ ਨਹੀਂ ਹੋਇਆ, ਹਰ ਕੋਈ ਉਮੀਦਵਾਰ ਦੇਖ ਰਿਹਾ ਕੌਣ ਹੋਊਗਾ। ਔਰ ਅੱਜ congress ਅਗਰ ਅੱਜ ਸੂਚੀ ਜਾਰੀ ਕਰਦੀ ਹੈ, ਅੱਜ ਸ਼ਾਮ ਜਾਂ ਕਿਸੇ ਵੀ ਵੇਲੇ, ਤੇ ਅਕਾਲੀ ਦਲ ਵੀ ਅਗਰ ਕੱਲ ਸੂਚੀ ਜਾਰੀ ਕਰਦਾ ਤੇ ਤਸਵੀਰ ਕਾਫੀ ਕਲੀਅਰ ਹੁੰਦੀ ਨਜ਼ਰ ਆਊਗੀ। ਭਾਸਕਰ ਸਾਹਿਬ, ਕਿਸੇ ਵੀ ਪਾਰਟੀ ਦੀ ਅਗਰ ਅੱਜ ਸੂਚੀ ਆਉਂਦੀ ਹੈ, ਅਗਰ congress ਦੀ ਆਉਂਦੀ ਹੈ, ਅਕਾਲੀ ਦਲ ਦੀ ਜਾਂ bjp ਦੀ, ਸੋ ਸਮੀਕਰਨ ਫੇਰ ਬਦਲਣਗੇ ਪੰਜਾਬ ਦੀ ਸਿਆਸਤ ਦੇ। ਔਰ ਅਗਰ ਅੱਜ congress ਦੀ ਸੂਚੀ ਆ ਗਈ, ਫਿਰ ਕੱਲ bjp ਔਰ ਅਕਾਲੀ ਦਲ ਇਹ ਵੀ ਦੇਖਣਗੇ ਕਿ congress 'ਚ ਕੋਈ ਵੱਡਾ ਲੀਡਰ ਬਗਾਵਤ ਤਾਂ ਨਹੀਂ ਕਰਦਾ। ਹੋ ਸਕਦਾ ਅਗਰ congress ਦੀ ਸੂਚੀ ਅੱਜ ਆ ਜੇ, bjp ਔਰ ਅਕਾਲੀ ਦਲ ਆਪਣੀਆਂ ਸੂਚੀਆਂ ਰੋਕ ਲੈਣ ਵੀ ਜੇ ਕੋਈ ਬਗਾਵਤ ਕਰਦਾ ਹੈ, ਜੇ ਕੋਈ ਵੱਡਾ ਚਿਹਰਾ ਹੋਰ ਕਿਸੇ ਪਾਰਟੀ ਦਾ ਟਿਕਟ ਤੋਂ ਵੱਖਰਾ ਰਹਿ ਗਿਆ congress ਦਾ, ਤੇ ਸੱਦ ਵੀ ਸਕਦੇ ਨੇ bjp ਵਾਲੇ ਤੇ ਅਕਾਲੀ ਦਲ ਵਾਲੇ। ਪਰ congress ਦੀ ਸੂਚੀ ਦਾ ਸਭ ਕਿਸੇ ਨੂੰ ਇੰਤਜ਼ਾਰ ਹੈ। ਜਿੱਦਾਂ ਹੀ congress ਦੀ ਸੂਚੀ ਆਏਗੀ, ਅਸੀਂ ਲਾਈਵ ਉਸ ਸੂਚੀ ਦਾ ਪ੍ਰਸਾਰਣ ਕਰਾਂਗੇ। ਮੈਂ ਔਰ ਭਾਸਕਰ ਸਾਹਿਬ ਲਾਈਵ ਜੁੜਾਂਗੇ। ਬਹੁਤ ਬਹੁਤ ਧੰਨਵਾਦ ਭਾਸਕਰ ਸਾਹਿਬ, ਤੁਸੀਂ ਸਮਾਂ ਕੱਢਿਆ, ਬਹੁਤ ਧੰਨਵਾਦ।
ਧੰਨਵਾਦ ਜੀ।
ਔਰ ਅਖੀਰ 'ਚ ਕੋਈ ਵੀ ਧਿਰ ਅਗਰ ਕਿਸੇ ਗੱਲ ਤੋਂ ਅਸਹਿਮਤੀ ਹੈ ਤੇ ਉਸ ਅਸਹਿਮਤੀ ਦਾ ਖੁੱਲੇ ਦਿਲ ਨਾਲ ਅਸੀਂ ਸਵਾਗਤ ਕਰਦੇ ਹਾਂ। ਤੁਸੀਂ ਆਪਣੀ ਗੱਲ ਸਾਡੇ ਨਾਲ ਸਾਂਝੀ ਕਰ ਸਕਦੇ ਹੋ। ਤੁਹਾਡਾ ਵਿਚਾਰ ਅਸੀਂ ਅਗਲੇ ਪ੍ਰੋਗਰਾਮ 'ਚ ਜ਼ਰੂਰ ਅੱਗੇ ਵਧਾਵਾਂਗੇ। ਬਹੁਤ ਧੰਨਵਾਦ।